ਮੈਂ ਗਰੀਬ ਸੀ ਤੇ ਰਾਤੋਂ ਰਾਤ ਅਮੀਰ ਹੋਣਾ ਚਾਹੁੰਦੀ ਸੀ। ਇਸ ਲਾਲਚ ਵਿੱਚ ਮੈਂ ਇੱਕ ਅਮੀਰ ਮੁੰਡੇ ਨੂੰ ਫਸਾ ਲਿਆ ਤੇ ਉਹਦੇ ਨਾਲ ਵਿਆਹ ਕਰਵਾ ਲਿਆ। ਪਰ ਵਿਆਹ ਦੀ ਪਹਿਲੀ ਰਾਤ ਹੀ ਮੈਨੂੰ ਜੋ ਪਤਾ ਲੱਗਿਆ, ਮੈਂ ਚੀਕਾਂ ਮਾਰ-ਮਾਰ ਕੇ ਰੋਣ ਲੱਗ ਪਈ। ਕਾਸ਼ ਮੈਂ ਦੌਲਤ ਨਾ ਦੇਖੀ ਹੁੰਦੀ ਤਾਂ ਅੱਜ ਮੇਰਾ ਇਹ ਹਾਲ ਨਹੀਂ ਹੋਣਾ ਸੀ, ਕਿਉਂਕਿ ਮੇਰੇ ਘਰ ਵਾਲੇ ਦਾ ਤਾਂ ਇਨਾ ਲੰਮਾ। ਮੈਂ ਗਰੀਬ ਘਰ ਦੀ ਸੀ। ਮਸਾਂ ਹੀ ਆਪਣੇ ਮਾਂ-ਪਿਓ ਨੂੰ ਕਾਲਜ ਵਿੱਚ ਪੜ੍ਹਨ ਲਈ ਮਨਾਇਆ ਸੀ। ਉਹ ਕਹਿੰਦੇ ਸੀ ਕਿ ਦਸ ਪੜ੍ਹ ਲਈਆਂ ਬਹੁਤ ਹੈ। ਮੈਂ ਪਾਪਾ ਨੂੰ ਮਸਾਂ ਹੀ ਮਨਾਇਆ ਕਿ ਪਾਪਾ, ਦਸਵੀਂ ਤੱਕ ਦੀ ਪੜ੍ਹਾਈ ਨੂੰ ਕੋਈ ਨਹੀਂ ਪੁੱਛਦਾ। ਮੈਂ ਤੁਹਾਡੇ ਹਾਲਾਤ ਬਦਲਣੇ ਚਾਹੁੰਦੀ ਹਾਂ। ਚੰਗੀ ਪੜ੍ਹਾਈ ਕਰਕੇ ਮੈਂ ਨੌਕਰੀ ਕਰੂੰਗੀ ਤਾਂ ਘਰ ਦੇ ਹਾਲਾਤ ਵੀ ਸੁਧਰ ਜਾਣਗੇ। ਮੇਰੇ ਪਾਪਾ ਕਹਿਣ ਲੱਗੇ ਕਿ ਰੱਬ ਨੇ ਮੈਨੂੰ ਜੋ ਕੁਝ ਵੀ ਦਿੱਤਾ ਹੈ, ਮੈਂ ਬਹੁਤ ਖੁਸ਼ ਹਾਂ। ਤੂੰ ਪੜ੍ਹਨਾ ਤਾਂ ਪੜ੍ਹ ਲੈ, ਪਰ ਮੈਂ ਤੇਰੀ ਨੌਕਰੀ ਤੋਂ ਨੌਕਰੀ ਨਹੀਂ ਕਰਵਾਉਂਗਾ। ਮੈਂ ਇਸ ਗੱਲ ਤੇ ਬਹੁਤ ਖੁਸ਼ ਹੋ ਗਈ ਕਿ ਪਾਪਾ ਮੰਨ ਗਏ, ਕਿਉਂਕਿ ਮੇਰੇ ਨੰਬਰ ਬਹੁਤ ਵਧੀਆ ਸੀ। ਇਸ ਲਈ ਮੈਂ ਚੰਗੇ ਕਾਲਜ ਵਿੱਚ ਐਡਮਿਸ਼ਨ ਲੈ ਲਈ। ਮੇਰੇ ਇਹੋ ਜਿਹੀਆਂ ਸਹੇਲੀਆਂ ਸੀ ਜੋ ਚੰਗੇ ਘਰਾਂ ਦੀਆਂ ਸੀ। ਮੇਰੇ ਕੋਲ ਵੈਸੇ ਤਾਂ ਪੈਸੇ ਨਹੀਂ ਸੀ, ਪਰ ਮੈਂ ਬਹੁਤ ਸੋਹਣੀ ਸੀ। ਮੇਰੀਆਂ ਸਹੇਲੀਆਂ ਜਦੋਂ ਮਹਿੰਗੇ ਕੱਪੜਿਆਂ ਦੀਆਂ ਗੱਲਾਂ ਕਰਦੀਆਂ, ਵੱਡੇ ਵੱਡੇ ਮੋਲਾਂ ਵਿੱਚ ਸ਼ਾਪਿੰਗ ਕਰਨ ਦੀਆਂ ਗੱਲਾਂ ਦੱਸਦੀਆਂ, ਤਾਂ ਮੇਰਾ ਦਿਲ ਵੀ ਇਹੀ ਕਰਦਾ ਕਿ ਮੇਰੇ ਕੋਲ ਬਹੁਤ ਸਾਰੇ ਪੈਸੇ ਹੋਣ ਤੇ ਮੈਂ ਗੱਡੀਆਂ ਵਿੱਚ ਬੈਠ ਕੇ ਮਹਿੰਗੇ ਕੱਪੜੇ ਖਰੀਦਾਂ। ਮੇਰੀ ਇੱਕ ਸਹੇਲੀ ਸੀ ਗੀਤਾ ਦੀ ਬਹੁਤ ਵੱਡੀ ਕੋਠੀ ਸੀ, ਇਸ ਲਈ ਸ਼ਾਇਦ ਮੈਂ ਉਸ ਨਾਲ ਦੋਸਤੀ ਕੀਤੀ ਸੀ। ਇੱਕ ਵਾਰ ਮੈਂ ਉਹਦੇ ਘਰ ਪਾਰਟੀ ਤੇ ਜਾਣਾ ਸੀ, ਪਰ ਮੇਰੇ ਕੋਲ ਚੰਗੇ ਕੱਪੜੇ ਨਹੀਂ ਸੀ। ਮੈਂ ਉੱਥੇ ਨਾ ਜਾਣ ਦੇ ਬਹਾਨੇ ਬਣਾਉਣ ਲੱਗੀ। ਉਹਨੂੰ ਪ- ਨਹੀਂ ਪਤਾ ਸੀ ਕਿ ਮੈਂ ਗਰੀਬ ਘਰ ਤੋਂ ਹਾਂ। ਮੈਂ ਇੱਕ ਛੋਟੇ ਜਿਹੇ ਘਰ ਵਿੱਚ ਰਹਿੰਦੀ ਹਾਂ। ਮੈਂ ਕਿਸੇ ਵੀ ਕੁੜੀ ਨੂੰ ਇਹ ਗੱਲ ਨਹੀਂ ਦੱਸੀ ਸੀ। ਉਹ ਆਪਣੀ ਜਿੱਦ ਤੇ ਅੜੀ ਰਹੀ, ਕਹਿਣ ਲੱਗੀ ਕਿ ਮੇਰਾ ਡਰਾਈਵਰ ਤੈਨੂੰ ਲੈਣ ਆਊਗਾ। ਮੈਂ ਕਿਹਾ ਕਿ ਰਹਿਣ ਦੇ, ਮੈਂ ਆਪਣੇ ਪਾਪਾ ਦੇ ਨਾਲ ਆ ਜਾਵਾਂਗੀ। ਪਰ ਮੈਂ ਇਹ ਸੋਚਦੀ ਸੀ ਕਿ ਮੈਂ ਕੀ ਕਰਾਂ ਤੇ ਕੀ ਨਾ ਕਰਾਂ। ਸਾਰੀਆਂ ਕੁੜੀਆਂ ਇੱਕ ਤੋਂ ਵੱਧ ਮਹਿੰਗੇ ਕੱਪੜੇ ਪਾਉਂਦੀਆਂ ਸੀ। ਮੇਰੇ ਕੱਪੜੇ ਹੀ ਉਹਨਾਂ ਨੂੰ ਮੇਰੀ ਹੈਸੀਅਤ ਦੱਸ ਦੇਣਗੇ। ਮੈਨੂੰ ਆਪਣੇ ਘਰ ਦੇ ਮਾਹੌਲ ਤੋਂ ਨਫ਼ਰਤ ਜਿਹੀ ਹੋਣ ਲੱਗ ਪਈ ਸੀ। ਮੈਂ ਅੱਜ ਤੱਕ ਸਹੇਲੀਆਂ ਦੇ ਘਰ ਨੂੰ ਆਉਣ ਲਈ ਨਹੀਂ ਕਿਹਾ ਸੀ। ਮੈਂ ਨਹੀਂ ਚਾਹੁੰਦੀ ਸੀ ਕਿ ਕੁੜੀਆਂ ਮੇਰਾ ਘਰ ਦੇਖ ਕੇ ਮੇਰੇ ਨਾਲ ਦੋਸਤੀ ਖਤਮ ਕਰ ਦੇਣ, ਮੇਰਾ ਮਜ਼ਾਕ ਉਡਾਉਣ, ਕਿਉਂਕਿ ਗਰੀਬੀ ਮੇਰੇ ਵੱਸ ਦੀ ਗੱਲ ਨਹੀਂ ਸੀ। ਮੈਂ ਸ਼ਾਮ ਨੂੰ ਆਪਣੀ ਸਹੇਲੀ ਗੀਤਾ ਦੇ ਘਰ ਪਹੁੰਚ ਗਈ। ਪਾਪਾ ਨੇ ਮੈਨੂੰ ਮੋਟਰਸਾਈਕਲ ਤੇ ਛੱਡ ਕੇ ਆਂਦਾ। ਮੈਂ ਉਹਨਾਂ ਨੂੰ ਕਿਹਾ ਕਿ ਪੂਰੇ ਰਾਤ ਨੂੰ ਦਸ ਵਜੇ ਆ ਕੇ ਲੈ ਜਾਣਾ। ਉਹ ਮੰਨ ਗਏ। ਮੈਂ ਸਿੰਪਲ ਜਿਹਾ ਸੂਟ ਪਾਇਆ ਸੀ ਤੇ ਬਹੁਤ ਸੋਹਣੀ ਤਰ੍ਹਾਂ ਤਿਆਰ ਹੋਈ ਸੀ। ਇਸ ਵੇਲੇ ਮੇਰੀ ਸਹੇਲੀ ਦੇ ਘਰ ਹਾਲੇ ਕੋਈ ਨਹੀਂ ਆਇਆ ਸੀ। ਉਹ ਤਾਂ ਆਪ ਵੀ ਤਿਆਰ ਨਹੀਂ ਹੋਈ ਸੀ। ਮੈਨੂੰ ਦੇਖ ਕੇ ਬਹੁਤ ਖੁਸ਼ ਹੋਈ, ਪਰ ਜਿੱਦਾਂ ਹੀ ਉਹਦੀ ਨਜ਼ਰ ਮੇਰੇ ਕੱਪੜਿਆਂ ਤੇ ਪਈ ਤਾਂ ਉਹਦੀ ਮੁਸਕਰਾਹਟ ਗਾਇਬ ਹੋ ਗਈ। ਮੈਨੂੰ ਪਤਾ ਲੱਗ ਗਿਆ ਕਿ ਸ਼ਾਇਦ ਉਹਨੂੰ ਮੇਰੇ ਕੱਪੜਿਆਂ ਤੋਂ ਹੀ ਅੰਦਾਜ਼ਾ ਹੋ ਗਿਆ। ਉਹ ਮੇਰਾ ਹੱਥ ਫੜ ਕੇ ਮੈਨੂੰ ਕਮਰੇ ਵਿੱਚ ਲੈ ਗਈ ਤੇ ਕਹਿਣ ਲੱਗੀ, ਇਹ ਤੂੰ ਕੀ ਪਾ ਕੇ ਆਈ ਆ? ਤੂੰ ਏਦਾਂ ਦੇ ਕੱਪੜੇ ਪਾ ਕੇ ਪਾਰਟੀ ਤੇ ਆਵੇਂਗੀ ਤਾਂ ਲੋਕ ਕੀ ਗੱਲਾਂ ਕਰਨਗੇ? ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਮੈਂ ਰੋਂਦੀ ਹੋਈ ਨੇ ਸਾਰੀ ਗੱਲ ਆਪਣੀ ਸਹੇਲੀ ਨੂੰ ਦੱਸ ਦਿੱਤੀ। ਮੈਨੂੰ ਲੱਗਿਆ ਕਿ ਗੀਤਾ ਹੁਣ ਮੇਰੇ ਨਾਲ ਆਪਣੀ ਦੋਸਤੀ ਤੋੜ ਦੇਵੇਗੀ, ਪਰ ਮੇਰੀ ਗੱਲ ਸੁਣ ਕੇ ਉਹਨੇ ਕੋਈ ਗੁੱਸਾ ਨਾ ਕੀਤਾ ਤੇ ਕਹਿਣ ਲੱਗੀ, ਕੋਈ ਗੱਲ ਨਹੀਂ, ਜੇ ਮੈਂ ਤੈਨੂੰ ਮਹਿੰਗੇ ਕੱਪੜੇ ਦੇ ਦਿੰਦੀ ਹਾਂ, ਮੇਰੇ ਕੋਲ ਬਹੁਤ ਸਾਰੇ ਮਹਿੰਗੇ ਕੱਪੜੇ ਆ। ਇਹ ਕਹਿ ਕੇ ਉਹਨੇ ਆਪਣੀ ਅਲਮਾਰੀ ਖੋਲ੍ਹੀ ਤਾਂ ਮੈਂ ਅੱਖਾਂ ਝਪਕਣਾ ਭੁੱਲ ਗਈ। ਇੱਕ ਤੋਂ ਵੱਧ ਮਹਿੰਗੇ ਕੱਪੜੇ ਪਏ ਸੀ। ਉਹਨੇ ਇੱਕ ਬਹੁਤ ਸੋਹਣੀ ਡਰੈਸ ਮੈਨੂੰ ਕੱਢ ਕੇ ਦਿੱਤੀ ਤੇ ਕਹਿਣ ਲੱਗੀ, ਇਹ ਮੇਰੇ ਪਾਪਾ ਇੰਗਲੈਂਡ ਤੋਂ ਲੈ ਕੇ ਆਏ ਸੀ, ਆਪਣੇ ਇੰਡੀਆ ਦੇ ਹਿਸਾਬ ਨਾਲ ਬਹੁਤ ਮਹਿੰਗੀ ਹੈ, ਤੂੰ ਇਹਨੂੰ ਪਾ ਲੈ। ਮੈਂ ਕਿੱਦਾਂ ਪਾ ਸਕਦੀ ਸੀ, ਪਰ ਉਹ ਕਹਿਣ ਲੱਗੀ ਕਿ ਕੋਈ ਗੱਲ ਨਹੀਂ, ਤੂੰ ਰੱਖ ਲਈ, ਮੇਰੇ ਵੱਲੋਂ ਇਹ ਗਿਫਟ ਸਮਝੀ, ਮੈਂ ਤਿੰਨ ਚਾਰ ਵਾਰੀ ਪਾਈ ਹੋਈ ਹੈ, ਮੈਂ ਹੁਣ ਇਹ ਨਹੀਂ ਪਾਉਣੀ, ਇਸ ਲਈ ਤੂੰ ਰੱਖ ਲੈ। ਮੈਂ ਗੀਤਾ ਦਾ ਇੰਨਾ ਵੱਡਾ ਦਿਲ ਦੇਖ ਕੇ ਹੈਰਾਨ ਰਹਿ ਗਈ ਸੀ। ਮੈਂ ਆਪਣੇ ਦਿਲ ਨੂੰ ਵਿੱਚ ਉਸ ਨੂੰ ਬਹੁਤ ਦੁਆਵਾਂ ਦਿੱਤੀਆਂ ਕਿ ਸਹੇਲੀ ਹੋਵੇ ਤਾਂ ਇੱਦਾਂ ਦੀ ਹੋਵੇ। ਮੈਂ ਉਹਦੀ ਤਾਰੀਫ ਡਰੈਸ ਪਾ ਕੇ ਗਰੀਬ ਘਰ ਦੀ ਨਹੀਂ ਸਗੋਂ ਅਮੀਰ ਘਰ ਦੀ ਕੁੜੀ ਲੱਗ ਰਹੀ ਸੀ। ਉਹਨੇ ਮੇਰੇ ਵਾਲਾਂ ਦਾ ਵੀ ਹੇਅਰ ਸਟਾਈਲ ਬਣਾ ਦਿੱਤਾ, ਮੇਰਾ ਮੇਕਅਪ ਵੀ ਕੀਤਾ ਤੇ ਮੈਨੂੰ ਬਹੁਤ ਸੋਹਣੀ ਬਣਾ ਦਿੱਤਾ ਸੀ। ਗੀਤਾ ਨੇ ਆਪ ਵੀ ਬਹੁਤ ਸੋਹਣੇ ਕੱਪੜੇ ਪਾਏ ਸੀ। ਮੈਨੂੰ ਦੇਖ ਕੇ ਬਹੁਤ ਖੁਸ਼ ਹੋਈ। ਮੇਰਾ ਹੁਸਨ ਦੇਖ ਕੇ ਤਾਂ ਸਾਰਿਆਂ ਦੇ ਮੂੰਹ ਬੰਦ ਹੋ ਗਏ। ਸਾਡੀ ਕਲਾਸ ਦੀਆਂ ਕੁੜੀਆਂ ਵੀ ਪਾਰਟੀ ਤੇ ਆ ਗਈਆਂ। ਗੀਤਾ ਦੇ ਪਾਪਾ ਨੇ ਬਹੁਤ ਪੈਸਾ ਲਾ ਕੇ ਪਾਰਟੀ ਦਾ ਇੰਤਜ਼ਾਮ ਕੀਤਾ ਸੀ। ਸਾਰੇ ਰਿਸ਼ਤੇਦਾਰ ਤੇ ਹੋਰ ਲੋਕ ਵੀ ਆਏ ਸੀ। ਮੈਨੂੰ ਬਹੁਤ ਸਾਰੇ ਮੁੰਡੇ ਦੇਖ ਰਹੇ ਸੀ। ਉਹ ਗੀਤਾ ਨੂੰ ਇਸ਼ਾਰਿਆਂ ਨਾਲ ਮੇਰੇ ਬਾਰੇ ਪੁੱਛ ਰਹੇ ਸੀ। ਉਹਨਾਂ ਵਿੱਚੋਂ ਇੱਕ ਮੁੰਡਾ ਬਹੁਤ ਸੋਹਣਾ ਕੋਟ ਪੈਂਟ ਪਾਇਆ ਹੋਇਆ ਸੀ ਤੇ ਸੋਹਣਾ ਲੱਗ ਰਿਹਾ ਸੀ। ਸਾਰੇ ਮੁੰਡਿਆਂ ਵਿੱਚੋਂ ਅਲੱਗ ਦਿਖ ਰਿਹਾ ਸੀ। ਬਹੁਤ ਸਾਰੀਆਂ ਕੁੜੀਆਂ ਵੀ ਉਹਨੂੰ ਦੇਖ ਰਹੀਆਂ ਸੀ। ਜਦੋਂ ਗੀਤਾ ਦੇ ਬਰਥਡੇ ਦਾ ਕੇਕ ਕੱਟਣ ਲੱਗੇ ਤਾਂ ਸਾਰਿਆਂ ਨੇ ਗੀਤਾ ਨੂੰ ਤੋਹਫੇ ਦੇਣੇ ਸ਼ੁਰੂ ਕੀਤੇ, ਪਰ ਉਸ ਮੁੰਡੇ ਨੇ ਤਾਂ ਉਹਨੂੰ ਗੱਡੀ ਦੀ ਚਾਬੀ ਹੀ ਦੇ ਦਿੱਤੀ ਤੇ ਕਹਿਣ ਲੱਗੀ ਕਹਿਣ ਲੱਗਿਆ, ਇਹ ਮੇਰੇ ਵੱਲੋਂ ਗਿਫਟ ਹੈ, ਰੱਖ ਲੈ। ਇਹ ਦੇਖ ਕੇ ਮੇਰੀਆਂ ਅੱਖਾਂ ਅੱਡੀਆਂ ਰਹਿ ਗਈਆਂ। ਉਹ ਇੰਨਾ ਅਮੀਰ ਸੀ, ਇੱਕ ਤੋਹਫੇ ਦੇ ਰੂਪ ਵਿੱਚ ਉਹਨੇ ਗੱਡੀ ਦਿੱਤੀ। ਗੀਤਾ ਹੱਸਣ ਲੱਗ ਪਈ। ਉਹਨੇ ਗੱਡੀ ਦੀ ਚਾਬੀ ਫੜ ਲਈ। ਮੈਂ ਉਹਦੀ ਖੂਬਸੂਰਤੀ ਤੋਂ ਇੰਨਾ ਇੰਪ੍ਰੈਸ ਨਹੀਂ ਹੋਈ ਸੀ ਜਿੰਨਾ ਕਿ ਉਹਦੇ ਦਰਿਆ ਦਿਲ ਤੇ ਦੌਲਤ ਤੋਂ ਹੋਈ ਸੀ। ਚੰਗੇ ਘਰ ਦੀ ਖਵਾਇਸ਼ ਕਿਹਨੂੰ ਨਹੀਂ ਹੁੰਦੀ, ਮੇਰੇ ਅੰਦਰ ਤਾਂ ਬਹੁਤ ਜ਼ਿਆਦਾ ਸੀ। ਮੈਂ ਨੋਟ ਕੀਤਾ ਸੀ ਕਿ ਸਾਰੇ ਪਾਰਟੀ ਦੇ ਵਿੱਚ ਮੁੰਡਿਆਂ ਦੀ ਨਜ਼ਰ ਮੇਰੇ ਤੇ ਹੀ ਟਿਕੀ ਹੋਈ ਸੀ। ਮੈਂ ਉਹਨੂੰ ਦੇਖ ਕੇ ਮੁਸਕਰਾ ਕੇ ਜਵਾਬ ਦੇ ਰਹੀ ਸੀ। ਮੈਨੂੰ ਨਹੀਂ ਪਤਾ ਸੀ ਕਿ ਉਹ ਮੁੰਡਾ ਮੇਰੇ ਕੋਲ ਆ ਜਾਵੇਗਾ। ਉਹਨੇ ਮੈਨੂੰ ਗੁਲਾਬ ਦਾ ਫੁੱਲ ਦਿੱਤਾ ਤੇ ਕਹਿਣ ਲੱਗਿਆ, ਅੱਜ ਪਾਰਟੀ ਵਿੱਚ ਸਭ ਤੋਂ ਸੋਹਣੀ ਕੁੜੀ ਦੇ ਲਈ ਇਹ ਛੋਟਾ ਜਿਹਾ ਮੇਰੇ ਵੱਲੋਂ ਤੋਹਫ਼ਾ ਹੈ। ਇਹ ਸੁਣ ਕੇ ਮੈਂ ਬਹੁਤ ਖੁਸ਼ ਹੋਈ। ਮੈਨੂੰ ਲੱਗਦਾ ਸੀ ਕਿ ਮੇਰੇ ਸੁਪਨਿਆਂ ਦਾ ਰਾਜਾ ਮੈਨੂੰ ਮਿਲ ਗਿਆ। ਬਹੁਤ ਸੋਹਣਾ ਤੇ ਅਮੀਰ ਵੀ ਸੀ। ਮੈਂ ਉਹ ਫੁੱਲ ਉਹਦੇ ਕੋਲੋਂ ਲਿਆ ਤੇ ਹਲਕੀ ਜਿਹੀ ਮੁਸਕਰਾਹਟ ਨਾਲ ਉਹਦਾ ਧੰਨਵਾਦ ਕੀਤਾ, ਪਰ ਉਸ ਵੇਲੇ ਮੇਰੇ ਪਾਪਾ ਪਹੁੰਚ ਗਏ। ਮੇਰਾ ਇੰਨਾ ਬੁਰਾ ਹਾਲ ਹੋਇਆ ਜਿੱਦਾਂ ਹੀ ਮੈਂ ਕੋਈ ਸੋਹਣਾ ਸੁਪਨਾ ਟੁੱਟਦਾ ਦੇਖਦੀ ਸੀ ਤੇ ਫਟਾਫਟ ਟੁੱਟ ਗਿਆ। ਮੈਂ ਪਾਪਾ ਨਾਲ ਜਲਦੀ ਵਾਪਸ ਚਲੀ ਗਈ। ਰਾਤ ਨੂੰ ਮੇਰੀਆਂ ਅੱਖਾਂ ਦੇ ਅੱਗੇ ਉਹੀ ਮੁੰਡਾ ਘੁੰਮ ਰਿਹਾ ਸੀ। ਸਭ ਤੋਂ ਜ਼ਿਆਦਾ ਇੰਪ੍ਰੈਸ ਕਰਨ ਵਾਲੀ ਗੱਲ ਇਹ ਸੀ ਕਿ ਉਹਨੇ ਇੱਕ ਪਾਰਟੀ ਤੇ ਗੀਤਾ ਨੂੰ ਗੱਡੀ ਦਾ ਤੋਹਫ਼ਾ ਦਿੱਤਾ। ਗੱਡੀ ਲੱਖਾਂ ਰੁਪਇਆਂ ਦੀ ਆਉਂਦੀ ਸੀ, ਉਹਨੇ ਇੱਦਾਂ ਹੀ ਦੇ ਦਿੱਤੀ। ਨਹੀਂ ਤਾਂ ਲੋਕਾਂ ਨੇ ਗੀਤਾ ਨੂੰ ਸੋਨੇ ਦੀਆਂ ਚੀਜ਼ਾਂ ਦਿੱਤੀਆਂ ਸੀ, ਪਰ ਗੱਡੀ ਸਭ ਤੋਂ ਮਹਿੰਗੀ ਸੀ। ਮੇਰੇ ਦਿਲ ਵਿੱਚ ਇਹੀ ਖਿਆਲ ਆਉਣ ਲੱਗਿਆ ਕਿਤੇ ਉਹ ਗੀਤਾ ਦਾ ਮੰਗੇਤਰ ਨਾ ਹੋਵੇ। ਅਗਲੇ ਦਿਨ ਕਾਲਜ ਜਾ ਕੇ ਗੀਤਾ ਨੂੰ ਮਿਲੀ ਤਾਂ ਜੋ ਖਬਰ ਮੈਨੂੰ ਗੀਤਾ ਨੇ ਦੱਸੀ, ਮੇਰੇ ਤਾਂ ਸੁਣ ਕੇ ਹੋਸ਼ ਉੱਡ ਗਏ। ਉਹ ਕਹਿਣ ਲੱਗੀ ਕਿ ਦੀਪ ਤਾਂ ਤੇਰੇ ਪਿਆਰ ਵਿੱਚ ਪਾਗਲ ਹੀ ਹੋ ਗਿਆ, ਪਤਾ ਨਹੀਂ ਸਵੇਰ ਤੋਂ ਮੈਨੂੰ ਕਿੰਨੀ ਵਾਰ ਫੋਨ ਆ ਗਿਆ।
ਉਹ ਕਹਿ ਰਿਹਾ ਕਿ ਆਪਣੀ ਸਹੇਲੀ ਨਾਲ ਮੇਰੀ ਗੱਲ ਕਰਾ ਦੇ, ਉਹ ਮੈਨੂੰ ਬਹੁਤ ਚੰਗੀ ਲੱਗਦੀ ਹੈ। ਮੈਂ ਕਿਹਾ, ਉਹ ਤੇਰਾ ਕੀ ਲੱਗਦਾ? ਉਹ ਕਹਿਣ ਲੱਗੀ, ਮੇਰੀ ਮਾਂ ਦੀ ਮਾਸੀ ਦਾ ਮੁੰਡਾ ਹੈ, ਪਰ ਉਹ ਤੈਨੂੰ ਪਸੰਦ ਕਰਦਾ ਹੈ। ਮੈਂ ਗੀਤਾ ਅੱਗੇ ਥੋੜ੍ਹਾ ਜਿਹਾ ਨਖਰਾ ਕੀਤਾ ਤੇ ਮੈਂ ਕਿਹਾ ਕਿ ਦੇਖ, ਮੈਨੂੰ ਮੁੰਡਿਆਂ ਨਾਲ ਦੋਸਤੀ ਕਰਨੀ ਬਿਲਕੁਲ ਵੀ ਪਸੰਦ ਨਹੀਂ, ਮੈਂ ਸ਼ਰੀਫ ਖਾਨਦਾਨ ਦੀ ਕੁੜੀ ਹਾਂ। ਮੇਰੀ ਗੱਲ ਸੁਣ ਕੇ ਉਹ ਹੱਸਣ ਲੱਗ ਪਈ ਤੇ ਕਹਿਣ ਲੱਗੀ ਕਿ ਉਹਦਾ ਇਰਾਦਾ ਤੇਰੇ ਨਾਲ ਵਿਆਹ ਕਰਾਉਣ ਦਾ ਹੈ, ਉਹ ਵੀ ਬਹੁਤ ਸ਼ਰੀਫ ਹੈ, ਪਰ ਤੇਰੇ ਨਾਲ ਗੱਲ ਕਰਨੀ ਚਾਹੁੰਦਾ ਹੈ, ਕਹਿੰਦਾ ਹੈ ਕਿ ਇੱਕ ਵਾਰ ਆਪਣੀ ਸਹੇਲੀ ਦੇ ਨਾਲ ਗੱਲ ਕਰਾ ਦੇ। ਇਹ ਸੁਣ ਕੇ ਮੈਂ ਬਹੁਤ ਖੁਸ਼ ਹੋਈ, ਪਰ ਮੈਂ ਮਨਾ ਕਰ ਦਿੱਤਾ ਕਿਉਂਕਿ ਉਹ ਅਮੀਰ ਬਾਪ ਦਾ ਮੁੰਡਾ ਸੀ। ਇਹਨਾਂ ਅਮੀਰਾਂ ਨੂੰ ਸੁਣਦਾ ਹੈ ਕਿ ਮੈਨੂੰ ਬਹੁਤ ਪਿਆਰ ਕਰਦਾ ਸੀ, ਇੱਥੋਂ ਤੱਕ ਕਿ ਉਹ ਵਿਆਹ ਵੀ ਕਰਵਾਉਣਾ ਚਾਹੁੰਦਾ ਸੀ। ਮੈਂ ਸੁਣਿਆ ਸੀ ਕਿ ਅਮੀਰ ਮੁੰਡੇ ਗਰੀਬ ਕੁੜੀਆਂ ਦੀ ਸ਼ਰੀਫੀ ਤੇ ਮਰ ਜਾਂਦੇ ਹਨ, ਉਹਨਾਂ ਤੇ ਫਿਦਾ ਹੋ ਜਾਂਦੇ ਹਨ, ਉਹਨਾਂ ਨੂੰ ਕੁੜੀਆਂ ਦੀ ਸ਼ਰਮ ਬਹੁਤ ਚੰਗੀ ਲੱਗਦੀ ਹੈ। ਇਸ ਲਈ ਮੈਂ ਵੀ ਇਹੀ ਕੀਤਾ। ਗੀਤਾ ਨੇ ਬਹੁਤ ਕਿਹਾ ਕਿ ਤੂੰ ਦੀਪ ਨਾਲ ਗੱਲ ਕਰ ਲੈ। ਮੈਂ ਕਿਹਾ, ਜੇ ਉਹ ਜ਼ਿਆਦਾ ਹੀ ਮੈਨੂੰ ਪਸੰਦ ਕਰਦਾ ਹੈ ਤੇ ਮੇਰੇ ਘਰ ਰਿਸ਼ਤਾ ਭੇਜ ਦੇਵੇ, ਪਰ ਮੈਂ ਫੋਨ ਤੇ ਕੋਈ ਗੱਲ ਨਹੀਂ ਕਰ ਸਕਦੀ, ਇਹ ਮੇਰੇ ਸੰਸਕਾਰਾਂ ਦੇ ਖਿਲਾਫ ਹੈ, ਮੇਰੇ ਸੰਸਕਾਰ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦੇ। ਮੈਂ ਡਰਾਮਾ ਜਿਹਾ ਕੀਤਾ, ਜਦ ਕਿ ਮੈਂ ਇੱਦਾਂ ਦੀ ਨਹੀਂ ਸੀ। ਮੈਨੂੰ ਪਤਾ ਸੀ ਕਿ ਇੱਕ ਅਮੀਰ ਮੁੰਡੇ ਇੱਦਾਂ ਦੀਆਂ ਚੀਜ਼ਾਂ ਤੋਂ ਬਹੁਤ ਜ਼ਿਆਦਾ ਇੰਪ੍ਰੈਸ ਹੋ ਜਾਂਦੇ ਹਨ। ਉਹ ਮੇਰੇ ਘਰ ਆ ਜਾਵੇਗਾ। ਦੀਪ ਦਾ ਰਿਸ਼ਤਾ ਤਾਂ ਮੇਰੇ ਲਈ ਇੱਦਾਂ ਹੀ ਸਾਬਤ ਹੋਇਆ। ਅਗਲੇ ਹੀ ਦਿਨ ਦੀਪ ਦੀ ਵੱਡੀ ਗੱਡੀ ਸਾਡੇ ਘਰ ਆ ਗਈ। ਉਹਦੀ ਮਾਂ, ਭੈਣ ਮੈਨੂੰ ਵੇਖਣ ਲਈ ਆਈਆਂ ਸੀ ਤੇ ਬਹੁਤ ਖੁਸ਼ ਸੀ। ਉਹਦੀ ਮਾਂ ਨੇ ਸਾਦੇ ਜਿਹੇ ਕੱਪੜੇ ਪਾਏ ਸੀ। ਕਹਿਣ ਲੱਗੇ, ਅਸੀਂ ਤੁਹਾਡੀ ਕੁੜੀ ਨੂੰ ਬਹੁਤ ਪਸੰਦ ਕਰਦੇ ਹਾਂ। ਮੇਰੀ ਮਾਂ ਵੀ ਖੁਸ਼ ਹੋ ਗਈ। ਮੈਂ ਤਾਂ ਵੈਸੇ ਹੀ ਬੈਠੀ ਸੀ, ਮੈਂ ਵੀ ਇੰਨੀ ਖੁਸ਼ ਸੀ ਕਿ ਮੇਰੇ ਪੈਰ ਜ਼ਮੀਨ ਤੇ ਨਹੀਂ ਲੱਗ ਰਹੇ ਸੀ। ਮੈਨੂੰ ਲੱਗਿਆ ਸੀ ਕਿ ਸ਼ਾਇਦ ਘਰਦਿਆਂ ਨੂੰ ਮੈਂ ਤਾਂ ਪਸੰਦ ਆ ਗਈ, ਪਰ ਇਹ ਸਾਡਾ ਗੰਦਾ ਜਿਹਾ ਇਲਾਕਾ ਤੇ ਸਾਡਾ ਘਰ ਉਹਨਾਂ ਨੂੰ ਚੰਗਾ ਨਹੀਂ ਲੱਗੇਗਾ, ਪਰ ਇਹ ਉਲਟ ਹੋਇਆ। ਸਾਡੀ ਲਵ ਸਟੋਰੀ ਬੜੇ ਆਰਾਮ ਨਾਲ ਅਰੇਂਜ ਮੈਰਿਜ ਵਿੱਚ ਬਦਲ ਗਈ। ਮੈਨੂੰ ਚੰਦ ਦੀ ਖਵਾਇਸ਼ ਸੀ ਤੇ ਮੈਂ ਉਸ ਨੂੰ ਹਾਸਲ ਕਰ ਲਿਆ। ਮੈਂ ਦੀਪ ਦੇ ਨਾਲ ਮੰਗਣੀ ਹੋ ਗਈ। ਉਸ ਤੋਂ ਬਾਅਦ ਉਹਦੀ ਜਿੱਦ ਸੀ ਕਿ ਮੈਂ ਉਹਦੇ ਨਾਲ ਗੱਲ ਕਰਾਂ। ਮੈਂ ਉਹਦੇ ਨਾਲ ਗੱਲ ਨਹੀਂ ਕੀਤੀ, ਮੈਂ ਆਪਣੀ ਗੱਲ ਤੇ ਅੜੀ ਰਹੀ। ਸ਼ਰੀਫ ਘਰ ਦੀਆਂ ਕੁੜੀਆਂ ਦੇ ਇਹੋ ਜਿਹੇ ਤੌਰ ਤਰੀਕੇ ਨਹੀਂ ਹੁੰਦੇ। ਦੋ ਮਹੀਨਿਆਂ ਬਾਅਦ ਦੀਪ ਨਾਲ ਮੇਰਾ ਵਿਆਹ ਵੀ ਹੋ ਗਿਆ। ਦੀਪ ਨੇ ਬੜੇ ਸਾਦੇ ਜਿਹੇ ਤਰੀਕੇ ਨਾਲ ਵਿਆਹ ਕਰਵਾਇਆ ਸੀ। ਇੱਦਾਂ ਮੈਂ ਸੋਚਿਆ ਸੀ। ਮੈਂ ਤਾਂ ਚਾਹੁੰਦੀ ਸੀ ਕਿ ਜਦੋਂ ਦੀਪ ਬਰਾਤ ਲੈ ਕੇ ਆਵੇਗਾ, ਸਾਰਾ ਮੁਹੱਲਾ ਦੇਖਦਾ ਹੀ ਰਹਿ ਜਾਵੇਗਾ, ਪਰ ਨਾ ਤਾਂ ਉਹਨੇ ਕੋਈ ਦਾਜ ਦੀ ਮੰਗ ਕੀਤੀ ਤੇ ਨਾ ਹੀ ਕੋਈ ਜ਼ਿਆਦਾ ਬਰਾਤ ਲੈ ਕੇ ਆਇਆ। ਗੀਤਾ ਨੇ ਮੇਰੇ ਸਾਹਮਣੇ ਦੀਪ ਦੀ ਬੜੀ ਤਾਰੀਫ ਕੀਤੀ ਸੀ। ਮੈਂ ਸੋਚ ਲਿਆ ਸੀ ਕਿ ਮੈਂ ਦੁਬਾਰਾ ਕਦੇ ਵੀ ਆਪਣੇ ਪੇਕਿਆਂ ਦੇ ਘਰ ਨਹੀਂ ਆਵਾਂਗੀ, ਕਿਉਂਕਿ ਹੁਣ ਤਾਂ ਮੈਂ ਅਮੀਰ ਘਰ ਦੀ ਨੂੰਹ ਬਣ ਰਹੀ ਸੀ। ਹਨੀਮੂਨ ਤੇ ਮੈਂ ਕਿਤੇ ਬਾਹਰਲੇ ਦੇਸ਼ ਘੁੰਮਣ ਜਾਵਾਂਗੀ। ਮੇਰਾ ਘਰ ਵਾਲਾ ਵੈਸੇ ਵੀ ਮੈਨੂੰ ਬਹੁਤ ਜ਼ਿਆਦਾ ਪਸੰਦ ਕਰਦਾ ਸੀ। ਪਰ ਇਹ ਮੇਰਾ ਸੁਪਨਾ ਟੁੱਟ ਚੁੱਕਿਆ ਸੀ ਜਦੋਂ ਇੱਕ ਗੱਡੀ ਹੀ ਸਾਡੇ ਮੁਹੱਲੇ ਵਿੱਚ ਆ ਕੇ ਛੋਟੇ ਜਿਹੇ ਘਰ ਦੇ ਸਾਹਮਣੇ ਰੁਕੀ। ਮੇਰਾ ਦਿਲ ਅੰਦਰੋਂ ਰੋ ਪਿਆ। ਮੇਰੀ ਸੱਸ ਤੇ ਨਨਾਣ ਨੇ ਮੇਰੇ ਵੱਲ ਦਰਵਾਜ਼ਾ ਖੋਲ੍ਹ ਕੇ ਮੈਨੂੰ ਉਤਰਨ ਦੇ ਲਈ ਕਿਹਾ। ਮੈਂ ਉਹਨਾਂ ਨੂੰ ਦੇਖ ਕੇ ਹੈਰਾਨ ਰਹਿ ਗਈ। ਇਹ ਕੀ ਸੀ? ਜਿਸ ਗੱਡੀ ਵਿੱਚ ਉਹ ਮੈਨੂੰ ਲੈਣ ਲਈ ਆਏ ਸੀ, ਉਹ ਪੰਜਾਹ ਲੱਖ ਤੋਂ ਘੱਟ ਨਹੀਂ ਸੀ, ਜੋ ਕਿ ਬੜੀ ਸੋਹਣੀ ਸਜਾਈ ਹੋਈ ਸੀ। ਇਹ ਇੱਕ ਵੱਡਾ ਘਰ ਨਹੀਂ ਸੀ, ਇਹ ਤਾਂ ਛੋਟਾ ਜਿਹਾ ਘਰ ਸੀ। ਮੈਂ ਕਿਹਾ, ਇਹ ਕਿਹਦਾ ਘਰ ਹੈ? ਮੇਰੀ ਨਨਾਣ ਕਹਿਣ ਲੱਗੀ ਕਿ ਇਹ ਤੇਰਾ ਸਹੁਰਿਆਂ ਦਾ ਘਰ ਆ, ਬਾਹਰ ਆ ਜਾ। ਇਹ ਸੁਣ ਕੇ ਮੇਰੇ ਸਾਹ ਉੱਥੇ ਹੀ ਰੁਕ ਗਏ। ਮੈਂ ਆਪਣੀ ਨਨਾਣ ਦੇ ਨਾਲ ਅੰਦਰ ਚਲੀ ਗਈ। ਦੀਪ ਕਹਿਣ ਲੱਗਿਆ ਕਿ ਇਹ ਗੱਡੀ ਮੈਂ ਆਪਣੇ ਇੱਕ ਦੋਸਤ ਕੋਲੋਂ ਲਿਆਇਆ ਹਾਂ ਤੇ ਉਹਨੂੰ ਵਾਪਸੀ ਵੀ ਕਰਨੀ ਹੈ, ਮੈਂ ਇਹ ਗੱਡੀ ਦੇ ਕੇ ਆਉਣਾ ਹਾਂ। ਇਹ ਸੁਣ ਕੇ ਤਾਂ ਮੈਂ ਹੈਰਾਨ ਰਹਿ ਗਈ। ਇੰਨਾ ਵੱਡਾ ਧੋਖਾ! ਮੇਰੀ ਹਾਲਤ ਬਹੁਤ ਮਾੜੀ ਸੀ ਹੋ ਗਈ। ਗੁੱਸੇ ਵਿੱਚ ਮੇਰੇ ਹੰਝੂ ਨਿਕਲ ਰਹੇ ਸੀ। ਮੇਰੀ ਨਨਾਣ ਮੈਨੂੰ ਇਸ ਛੋਟੇ ਜਿਹੇ ਘਰ ਵਿੱਚ ਲੈ ਆਈ। ਉੱਥੇ ਹੀ ਸਾਹਮਣੇ ਛੋਟੇ ਜਿਹੇ ਕਮਰੇ ਵਿੱਚ ਲਿਜਾ ਕੇ ਬਿਠਾ ਦਿੱਤਾ। ਕਮਰੇ ਵਿੱਚ ਇੰਨਾ ਸਮਾਨ ਟਿਕਾਇਆ ਹੋਇਆ ਸੀ ਕਿ ਬੈੱਡ ਤੋਂ ਉਤਰ ਕੇ ਬਾਹਰ ਨਿਕਲਣ ਤੱਕ ਦੀ ਵੀ ਥਾਂ ਨਹੀਂ ਬਚੀ ਸੀ। ਉਹ ਵੀ ਇੰਨਾ ਛੋਟਾ ਕਮਰਾ ਦੇਖ ਕੇ ਮੇਰੀਆਂ ਅੱਖਾਂ ਵਿੱਚ ਹੰਝੂ ਆਉਣ ਲੱਗ ਪਏ। ਮੈਨੂੰ ਗੀਤਾ ਤੇ ਬਹੁਤ ਗੁੱਸਾ ਆਉਣ ਲੱਗ ਪਿਆ। ਉਹਨੇ ਮੈਨੂੰ ਇੱਕ ਵਾਰ ਵੀ ਨਹੀਂ ਦੱਸਿਆ ਸੀ ਕਿ ਦੀਪ ਗਰੀਬ ਘਰ ਦਾ ਹੈ। ਉਹਨੇ ਗੀਤਾ ਦੇ ਬਰਥਡੇ ਪਾਰਟੀ ਤੇ ਚਾਬੀ ਕਿਉਂ ਦਿੱਤੀ ਸੀ? ਕਿੰਨਾ ਵੱਡਾ ਤੋਹਫ਼ਾ ਦੇਣ ਵਾਲਾ ਇਨਸਾਨ ਕਿਸੇ ਗਰੀਬ ਘਰ ਦਾ ਕਿੱਦਾਂ ਹੋ ਸਕਦਾ ਹੈ? ਮੇਰਾ ਦਿਮਾਗ ਘੁੰਮ ਰਿਹਾ ਸੀ। ਕੁਝ ਦੇਰ ਬਾਅਦ ਦੀਪ ਘਰ ਵਿੱਚ ਆਇਆ ਤੇ ਮੁਸਕਰਾਉਂਦਾ ਹੋਇਆ ਮੇਰੇ ਬੈੱਡ ਤੇ ਆ ਕੇ ਬੈਠ ਗਿਆ, ਪਰ ਉਹਨੂੰ ਦੇਖ ਕੇ ਮੈਂ ਹੌਂਕੇ ਨਾਲ ਰੋ ਰਹੀ ਸੀ। ਉਹ ਮੈਨੂੰ ਹੈਰਾਨੀ ਨਾਲ ਦੇਖ ਕੇ ਕਹਿਣ ਲੱਗਿਆ, ਤੈਨੂੰ ਕੀ ਹੋਇਆ? ਕਿਉਂ ਰੋ ਰਹੀ ਹੈ? ਆਪਣੀ ਹਾਲਾਤ ਕਿਉਂ ਵਿਗੜੀ ਹੈ? ਦੇਖ, ਰੋਣ ਨਾਲ ਤੇਰਾ ਮੇਕਅਪ ਖਰਾਬ ਹੋ ਜਾਵੇਗਾ। ਸੋਹਣੀਆਂ ਕੁੜੀਆਂ ਵੀ ਖਰਾਬ ਮੇਕਅਪ ਵਿੱਚ ਚੁੜੇਲਾਂ ਲੱਗਦੀਆਂ ਹਨ। ਮੇਰੇ ਸੁਪਨੇ ਮਰ ਹੀ ਗਏ। ਉਹਨੇ ਮੇਰਾ ਹੱਥ ਫੜ ਲਿਆ ਤੇ ਮੈਂ ਫਟਾਫਟ ਆਪਣਾ ਹੱਥ ਉਹ ਤੋਂ ਛੁਡਾ ਲਿਆ। ਮੈਂ ਕਿਹਾ, ਝੂਠਾ, ਧੋਖੇਬਾਜ਼, ਬੇਸ਼ਰਮ, ਸ਼ਰਮ ਨਹੀਂ ਆਉਂਦੀ ਸੀ ਮੇਰੇ ਨਾਲ ਇੰਨਾ ਵੱਡਾ ਡਰਾਮਾ ਕਰਦੇ ਹੋਏ? ਮੇਰੀ ਗੱਲ ਸੁਣ ਕੇ ਉਹ ਮੈਨੂੰ ਹੈਰਾਨੀ ਨਾਲ ਦੇਖਣ ਲੱਗਿਆ ਤੇ ਕਹਿਣ ਲੱਗਿਆ, ਤੇਰਾ ਦਿਮਾਗ ਤਾਂ ਠੀਕ ਹੈ? ਤੂੰ ਮੈਨੂੰ ਕੀ ਕਹਿ ਰਹੀ ਹੈ? ਮੈਂ ਕੀ ਕੀਤਾ ਤੇਰੇ ਨਾਲ ਜੋ ਧੋਖੇ ਦੀ ਗੱਲ ਕਰ ਰਹੀ ਹੈ? ਤੂੰ ਚੰਗੀ ਲੱਗਦੀ ਸੀ, ਸਿੱਧੇ ਤੌਰ ਤਰੀਕੇ ਨਾਲ ਮੈਂ ਤੇਰੇ ਨਾਲ ਵਿਆਹ ਕਰਵਾ ਲਿਆ, ਇਹਦੇ ਵਿੱਚ ਧੋਖੇ ਦੀ ਕੋਈ ਗੱਲ ਨਹੀਂ। ਮੈਂ ਕਿਹਾ, ਪਹਿਲਾਂ ਮੈਨੂੰ ਇਹ ਦੱਸ ਕਿ ਇਹ ਸੱਚੀ ਤੇਰਾ ਘਰ ਹੈ? ਇਹ ਗੱਡੀ ਤੇਰੇ ਦੋਸਤ ਦੀ ਸੀ, ਤੇਰੀ ਨਹੀਂ ਸੀ? ਕਹਿਣ ਲੱਗਿਆ, ਹਾਂ, ਉਹ ਮੇ- ਗੱਡੀ ਮੇਰੇ ਦੋਸਤ ਦੀ ਸੀ, ਮੇਰੀ ਨਹੀਂ ਸੀ। ਇਹ ਘਰ ਮੇਰਾ ਹੈ। ਮੈਂ ਕਿਹਾ, ਤੂੰ ਇੰਨੇ ਗਰੀਬ ਘਰ ਦਾ ਸੀ ਤਾਂ ਗੀਤਾ ਤੇ ਰਿਸ਼ਤਾ ਕਿੱਦਾਂ ਹੋ ਸਕਦਾ? ਮੇਰੀ ਗੱਲ ਸੁਣ ਕੇ ਉਹ ਬੜੀ ਹੈਰਾਨੀ ਨਾਲ ਦੇਖਣ ਲੱਗਿਆ ਤੇ ਕਹਿਣ ਲੱਗਿਆ, ਕੀ ਮਤਲਬ ਤੇਰਾ? ਮੈਂ ਉਹਦਾ ਦੂਰ ਦਾ ਰਿਸ਼ਤੇਦਾਰ ਹਾਂ। ਕਿਉਂ, ਅਮੀਰਾਂ ਦੀਆਂ ਰਿਸ਼ਤੇਦਾਰੀਆਂ ਵਿੱਚ ਗਰੀਬ ਬੰਦੇ ਨਹੀਂ ਹੁੰਦੇ? ਇਹ ਸੁਣ ਕੇ ਤਾਂ ਮੈਂ ਰੋਣ ਲੱਗ ਪਈ। ਮੈਂ ਕਿਹਾ ਕਿ ਤੂੰ ਗੀਤਾ ਦੀ ਗੱਡੀ ਕਿਵੇਂ ਗਿਫਟ ਕੀਤੀ? ਉਹ ਕਹਿਣ ਲੱਗਿਆ, ਮੈਂ ਤਾਂ ਇੱਕ ਵਰਕਸ਼ਾਪ ਤੇ ਕੰਮ ਕਰਦਾ ਤੇ ਗੀਤਾ ਤੇ ਉਹਦੇ ਕਿਸੇ ਖਾਨਦਾਨ ਵਾਲੇ ਨੇ ਗੱਡੀ ਉੱਥੇ ਠੀਕ ਹੋਣ ਲਈ ਦਿੱਤੀ ਸੀ। ਗੀਤਾ ਦੀ ਗੱਡੀ ਵੀ ਉੱਥੇ ਹੀ ਆਈ ਹੋਈ ਸੀ, ਉਹਦੀ ਗੱਡੀ ਖਰਾਬ ਸੀ। ਜਿਸ ਦਿਨ ਉਹਦੀ ਪਾਰਟੀ ਸੀ, ਮੈਂ ਗੱਡੀ ਵਾਪਸ ਕਰਨ ਲਈ ਆਇਆ ਸੀ ਤਾਂ ਉਹ ਕਹਿਣ ਲੱਗੀ ਕਿ ਮੇਰਾ ਬਰਥਡੇ ਪਾਰਟੀ ਆ, ਇਸ ਲਈ ਪਾਰਟੀ ਦੇਖ ਕੇ ਜਾਈਂ, ਤਿਆਰ ਹੋ ਕੇ ਆ ਜਾ। ਇਸ ਲਈ ਮੈਂ ਉਹਦੇ ਬਰਥਡੇ ਪਾਰਟੀ ਤੇ ਤਿਆਰ ਹੋ ਕੇ ਗਿਆ ਸੀ। ਮੇਰੇ ਕੋਲ ਦੇਣ ਲਈ ਕੋਈ ਤੋਹਫ਼ਾ ਨਹੀਂ ਸੀ, ਇਸ ਲਈ ਮੈਂ ਮਜ਼ਾਕ ਵਿੱਚ ਉਹਨੂੰ ਗੱਡੀ ਦੀ ਚਾਬੀ ਦਿੰਦੇ ਹੋਏ ਕਿਹਾ ਕਿ ਇਹ ਮੇਰੇ ਵੱਲੋਂ ਤੈਨੂੰ ਇੱਕ ਤੋਹਫ਼ਾ ਹੈ। ਇਹ ਸੁਣ ਕੇ ਮੈਂ ਬੜੀ ਹੈਰਾਨ ਹੋਈ। ਉਹ ਕਹਿਣ ਲੱਗਾ ਕਿ ਦੇਖ, ਤੂੰ ਮੈਨੂੰ ਸੋਹਣੀ ਲੱਗਦੀ ਸੀ। ਮੈਂ ਗੀਤਾ ਨੂੰ ਪੁੱਛਿਆ ਤਾਂ ਉਹ ਕਹਿਣ ਲੱਗੇ ਕਿ ਇਹ ਮੇਰੀ ਸਹੇਲੀ ਹੈ, ਜ਼ਿਆਦਾ ਅਮੀਰ ਨਹੀਂ ਤੇਰੇ ਵਾਂਗੂ। ਇਸ ਲਈ ਮੈਂ ਉਸਨੂੰ ਕਿਹਾ ਸੀ ਕਿ ਮੇਰੀ ਉਹਦੇ ਨਾਲ ਦੋਸਤੀ ਕਰਵਾ ਦੇ। ਮੈਂ ਚਾਹੁੰਦਾ ਸੀ ਕਿ ਉਹਦੇ ਨਾਲ ਗੱਲ ਕਰਾਂ, ਪਰ ਤੂੰ ਇੱਕ ਵਾਰ ਵੀ ਮੇਰੇ ਨਾਲ ਗੱਲ ਨਹੀਂ ਕੀਤੀ। ਜੇ ਤੂੰ ਮੇਰੇ ਨਾਲ ਗੱਲ ਕਰਦੀ ਤਾਂ ਮੈਂ ਤੈਨੂੰ ਆਪਣੇ ਬਾਰੇ ਸਭ ਕੁਝ ਦੱਸ ਦੇਣਾ ਸੀ। ਤੂੰ ਕੀ ਸਮਝਦੀ ਸੀ? ਇਹ ਕਹਿ ਕੇ ਕੁਝ ਦੇਰ ਤੱਕ ਉਹ ਮੈਨੂੰ ਦੇਖਦਾ ਰਿਹਾ। ਮੈਂ ਰੋਂਦੀ ਰਹੀ। ਮੇਰੇ ਤਾਂ ਸਾਰੇ ਸੁ- ਸੁਪਨਿਆਂ ਤੇ ਪਾਣੀ ਫਿਰ ਗਿਆ ਸੀ। ਮੇਰੇ ਹੰਝੂ ਨਹੀਂ ਰੁਕ ਰਹੇ ਸੀ। ਉਹ ਸ਼ਾਇਦ ਮੇਰੀ ਗੱਲ ਸਮਝ ਗਿਆ ਸੀ, ਇਸ ਲਈ ਪਹਿਲਾਂ ਤਾਂ ਮੁਸਕਰਾਇਆ ਤੇ ਫਿਰ ਹੱਸਣ ਲੱਗ ਪਿਆ ਤੇ ਜ਼ੋਰ-ਜ਼ੋਰ ਨਾਲ ਹੱਸ ਰਿਹਾ ਸੀ। ਕਹਿਣ ਲੱਗਿਆ, ਉਹ ਠੀਕ ਆ, ਮੈਨੂੰ ਹੁਣ ਸਮਝ ਲੱਗੀ। ਉਹ ਹੱਸਦੇ ਹੋਏ ਇਦਾਂ ਲੱਗਦਾ ਸੀ ਜਿੱਦਾਂ ਮੇਰਾ ਮਜ਼ਾਕ ਕਰ ਰਿਹਾ ਸੀ, ਪਰ ਉਹ ਮੇਰੇ ਵੱਲ ਉਂਗਲੀ ਕਰਕੇ ਹੱਸ ਰਿਹਾ ਸੀ। ਕਹਿਣ ਲੱਗਿਆ, ਤੇਰੇ ਨਾਲ ਬਹੁਤ ਵੱਡਾ ਫਰੈਂਕ ਹੋ ਗਿਆ। ਤੂੰ ਬਹੁਤ ਅਮੀਰ ਸਮਝਦੀ ਸੀ, ਮੈਂ ਤੈਨੂੰ ਪਿਆਰ ਵਿੱਚ ਪਾਗਲ ਹੋ ਗਿਆ ਸੀ। ਇਹ ਕਹਿ ਕੇ ਉਹ ਫੇਰ ਹੱਸਣ ਲੱਗਿਆ। ਮੈਂ ਆਪਣਾ ਰੋਣਾ ਭੁੱਲ ਗਈ। ਹੁਣ ਤਾਂ ਬਸ ਉਹਦੇ ਸਾਹਮਣੇ ਸ਼ਰਮਿੰਦਗੀ ਹੋਈ ਬੈਠੀ ਸੀ। ਉਹ ਹੱਸੀ ਜਾ ਰਿਹਾ ਸੀ। ਫਿਰ ਮੈਨੂੰ ਕਹਿਣ ਲੱਗਿਆ, ਸੁਪਨਿਆਂ ਦੀ ਦੁਨੀਆ ਵਿੱਚੋਂ ਬਾਹਰ ਨਿਕਲ ਆਓ, ਕੋਈ ਵੀ ਅਮੀਰ ਇਦਾਂ ਦਾ ਬੇਵਕੂਫ ਨਹੀਂ ਹੁੰਦਾ। ਇਹ ਕਹਿ ਕੇ ਉਹਨੇ ਮੇਰਾ ਹੱਥ ਫੜਿਆ ਤੇ ਮੈਨੂੰ ਇੱਕ ਚਾਂਦੀ ਦੀ ਅੰਗੂਠੀ ਪਾ ਦਿੱਤੀ। ਕਹਿਣ ਲੱਗਿਆ ਕਿ ਮੈਂ ਤਾਂ ਬਸ ਇੱਕ ਮਕੈਨਿਕ ਹਾਂ, ਦੋ ਚਾਰ ਕੱਪੜੇ ਆ ਮੇਰੇ ਕੋਲ ਜੋ ਮਾਂ ਨੇ ਸੀ ਕੇ ਰੱਖੇ ਆ, ਜੋ ਮੈਂ ਕਿਸੇ ਫੰਕਸ਼ਨ ਪਾਰਟੀ ਤੇ ਪਾਉਣਾ ਹਾਂ, ਜਦੋਂ ਵੀ ਉਹ ਕਿਸੇ ਅਮੀਰ ਖਾਨਦਾਨ ਵਿੱਚ ਪਾਰਟੀ ਹੁੰਦੀ ਹੈ। ਤੇਰੇ ਮਾਂ ਪਿਓ ਨੇ ਤੈਨੂੰ ਕੁਝ ਨਹੀਂ ਦੱਸਿਆ? ਇਹ ਕਹਿੰਦੇ ਹੋਏ ਉਹ ਮੇਰੇ ਕੋਲ ਆਉਣ ਲੱਗ ਪਿਆ ਤੇ ਕਹਿਣ ਲੱਗਿਆ, ਕੋਈ ਗੱਲ ਨਹੀਂ, ਜੋ ਹੋਣਾ ਸੀ ਉਹ ਹੋ ਗਿਆ, ਤੇਰੇ ਰੋਣ ਨਾਲ ਹੁਣ ਕੁਝ ਨਹੀਂ ਹੋਵੇਗਾ। ਵੈਸੇ ਵੀ ਰੋਣ ਨਾਲ ਤੇਰੀਆਂ ਅੱਖਾਂ ਕਾਲੀਆਂ ਹੋ ਗਈਆਂ। ਉਹ ਮੇਰੇ ਨਾਲ ਸ਼ਰਾਰਤ ਜਿਹੀ ਕਰਨ ਲੱਗ ਪਿਆ। ਕਹਿੰਦੇ, ਤੈਨੂੰ ਦੇਖਦੇ ਹੀ ਮੇਰਾ ਦਿਲ ਤੇਰੇ ਤੇ ਆ ਗਿਆ ਸੀ। ਮੇਰਾ ਦਿਲ ਕਰਦਾ ਸੀ ਕਿ ਮੈਂ ਤੇਰੇ ਨਾਲ ਵਿਆਹ ਕਰਵਾ ਲਵਾਂ। ਉਹ ਮੇਰਾ ਘਰ ਵਾਲਾ ਸੀ, ਇਸ ਲਈ ਮੈਂ ਉਸਨੂੰ ਕੁਝ ਨਹੀਂ ਕਹਿ ਸਕਦੀ ਸੀ, ਪਰ ਮੈਨੂੰ ਆਪਣੀ ਕਿਸਮਤ ਤੇ ਰੋਣਾ ਆ ਰਿਹਾ ਸੀ। ਮੈਂ ਇੱਕ ਮਕੈਨਿਕ ਦੀ ਘਰਵਾਲੀ ਬਣ ਗਈ ਸੀ। ਕਿੰਨੇ ਸੁਪਨੇ ਦੇਖੇ ਸੀ ਜੋ ਟੁੱਟ ਗਏ ਸੀ। ਦੀਪ ਮੈਨੂੰ ਆਪਣੇ ਪਿਆਰ ਦਾ ਇਜ਼ਹਾਰ ਕਰਦਾ ਰਿਹਾ, ਪਰ ਮੈਨੂੰ ਤਾਂ ਕੁਝ ਵੀ ਚੰਗਾ ਨਹੀਂ ਲੱਗਦਾ ਸੀ। ਨਾ ਤਾਂ ਉਹਦੀ ਤਾਰੀਫ, ਨਾ ਉਹਦਾ ਪਿਆਰ, ਨਾ ਉਹਦਾ ਇਹ ਕਮਰਾ ਤੇ ਨਾ ਇਹ ਜ਼ਿੰਦਗੀ। ਪਤਾ ਨਹੀਂ ਮੈਨੂੰ ਕਦੋਂ ਨੀਂਦ ਆ ਗਈ। ਸਵੇਰੇ ਛੇ ਕੁ ਵਜੇ ਦੀਪ ਨੇ ਮੈਨੂੰ ਉਠਾਇਆ। ਮੈਨੂੰ ਥੋੜ੍ਹੀਆਂ ਥੋੜ੍ਹੀਆਂ ਜਿਹੀਆਂ ਅੱਖਾਂ ਖੁੱਲ੍ਹੀਆਂ ਤਾਂ ਉਹਨੇ ਤਾਂ ਘਰ ਦੇਖਿਆ। ਉਹ ਕਹਿਣ ਲੱਗਾ ਕਿ ਹਜੇ ਸਿਰਫ ਛੇ ਹੀ ਵਜੇ ਆ, ਸੱਤ ਤੋਂ ਅੱਠ ਵਜੇ ਤੱਕ ਪਾਣੀ ਆਉਂਦਾ ਹੈ, ਜਲਦੀ ਨਹਾ ਲੈ। ਇਹ ਸੁਣ ਕੇ ਮੈਨੂੰ ਆਪਣੀ ਕਿਸਮਤ ਤੇ ਰੋਣਾ ਆ ਗਿਆ। ਹੁਣ ਸਾਰੀ ਜ਼ਿੰਦਗੀ ਮੈਨੂੰ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਪੈਣਾ ਸੀ, ਕਦੋਂ ਪਾਣੀ ਆਵੇਗਾ ਤੇ ਕਦੋਂ ਜਾਵੇਗਾ। ਦੀਪ ਨੇ ਵਰਕਸ਼ਾਪ ਤੋਂ ਆ ਕੇ ਬਸ ਇੱਕ ਛੁੱਟੀ ਲਈ ਸੀ। ਮੈਂ ਤਾਂ ਸੋਚਿਆ ਸੀ ਕਿ ਸ਼ਾਇਦ ਵਿਆਹ ਤੋਂ ਬਾਅਦ ਉਹ ਮੈਨੂੰ ਹਨੀਮੂਨ ਤੇ ਕਿਤੇ ਲੈ ਕੇ ਜਾਵੇਗਾ, ਮੇਰਾ ਘਰ ਵਾਲਾ ਮੈਨੂੰ ਬਾਹਰ ਕੁਝ ਖਵਾ ਪਿਆ ਕੇ ਲਿਆਵੇਗਾ। ਬਸ ਇੱਥੇ ਹੀ ਹੋ ਗਿਆ ਸੀ ਮੇਰਾ ਹਨੀਮੂਨ। ਮੇਰੀ ਜ਼ਿੰਦਗੀ ਤਾਂ ਹੁਣ ਬਸ ਇਹ ਸੀ ਕਿ ਹਰ ਵੇਲੇ ਦੀਪ ਦੇ ਨਾਲ ਮੇਰੀ ਲੜਾਈ ਹੁੰਦੀ ਸੀ। ਉਹ ਮੈਨੂੰ ਕਿਤੇ ਘੁਮਾਉਣ ਕਿਉਂ ਨਹੀਂ ਲੈ ਕੇ ਜਾਂਦਾ ਸੀ? ਉਹ ਕਹਿੰਦਾ ਸੀ ਕਿ ਮੇਰੀ ਤਨਖਾਹ ਨਾਲ ਗੁਜ਼ਾਰਾ ਹੀ ਕਰ, ਮੈਂ ਜ਼ਿਆਦਾ ਫਜ਼ੂਲ ਨਹੀਂ ਖਰਚ ਸਕਦਾ। ਮੈਂ ਕਿਹਾ, ਜਦੋਂ ਦਾ ਵਿਆਹ ਹੋਇਆ ਤੂੰ ਮੈਨੂੰ ਕਿਤੇ ਵੀ ਘੁਮਾਉਣ ਨਹੀਂ ਲੈ ਕੇ ਗਿਆ। ਉਹ ਕਹਿਣ ਲੱਗਿਆ, ਤੈਨੂੰ ਪਤਾ ਤਾਂ ਹੈ ਮੇਰੀ ਤਨਖਾਹ ਬਹੁਤ ਘੱਟ ਹੈ, ਇਸ ਲਈ ਮੈਂ ਤੈਨੂੰ ਜ਼ਿਆਦਾ ਐਸ਼ ਨਹੀਂ ਕਰਵਾ ਸਕਦਾ। ਮੈਂ ਰੋਂਦੀ ਰੋਂਦੀ ਜ਼ਿੰਦਗੀ ਜੀ ਰਹੀ ਸੀ। ਜਿੱਦਾਂ ਮੈਂ ਆਪਣੇ ਪਿਓ ਦੇ ਘਰ ਗੁਜ਼ਰੀ ਗੁਜ਼ਾਰੀ ਸੀ, ਬਸ ਉੱਦਾਂ ਦੀ ਜ਼ਿੰਦਗੀ।
ਹੁਣ ਹਰ ਖਵਾਹਿਸ਼ ਤੇ ਤਰਸ ਕਰ ਰਹੀ ਸੀ। ਕਦੇ ਸੋਚਦੀ ਸੀ ਕਿ ਮੇਰਾ ਸਮਾਂ ਬਦਲ ਜਾਊਗਾ, ਕਾਸ਼ ਮੈਂ ਦੀਪ ਦੇ ਪਿਆਰ ਵਿੱਚ ਨਾ ਫਸਦੀ। ਜੇ ਮੈਨੂੰ ਪਤਾ ਲੱਗ ਜਾਂਦਾ ਤਾਂ ਉਹ ਵੀ ਮੇਰੇ ਵਾਂਗੂ ਗਰੀਬ ਘਰ ਦਾ ਹੈ ਤਾਂ ਮੈਂ ਉਸ ਦੇ ਨਾਲ ਵਿਆਹ ਨਾ ਕਰਵਾਉਂਦੀ, ਆਪਣੀ ਪੜ੍ਹਾਈ ਪੂਰੀ ਕਰਕੇ ਨੌਕਰੀ ਕਰਦੀ ਤੇ ਆਪਣੇ ਹਾਲਾਤ ਬਦਲਦੀ। ਪਰ ਹੁਣ ਤਾਂ ਵਿਆਹ ਨੂੰ ਛੇ ਮਹੀਨੇ ਹੋ ਗਏ ਸੀ। ਮੇਰੀ ਸੱਸ ਨੂੰ ਪੋਤੇ ਦੀ ਇੱਛਾ ਸੀ, ਪਰ ਮੈਂ ਨਹੀਂ ਚਾਹੁੰਦੀ ਸੀ ਕਿ ਮੇਰਾ ਬੱਚਾ ਹੋਵੇ। ਇਸ ਲਈ ਮੈਂ ਚੋਰੀ-ਚੋਰੀ ਨਾ ਹੋਣ ਦੀ ਦਵਾਈ ਖਾਣੀ ਸ਼ੁਰੂ ਕਰ ਦਿੱਤੀ। ਸੋਚਿਆ ਸੀ ਕਿ ਜਦੋਂ ਹਾਲਾਤ ਕੁਝ ਵਧੀਆ ਹੋ ਜਾਣਗੇ, ਮੈਂ ਬੱਚਾ ਵੀ ਲੈ ਲਵਾਂਗੀ। ਉਹਨਾਂ ਦਿਨਾਂ ਵਿੱਚ ਮੇਰੇ ਕਾਲਜ ਦੀ ਇੱਕ ਸਹੇਲੀ ਮੈਨੂੰ ਮਿਲਣ ਲਈ ਆਈ। ਉਹ ਵੀ ਮੇਰੇ ਵਾਂਗੂ ਮਿਡਲ ਕਲਾਸ ਦੀ ਸੀ, ਪਰ ਉਹ ਕੁੜੀ ਬਣ ਠਣ ਕੇ ਆਈ। ਕੱਪੜੇ ਵੀ ਬਹੁਤ ਮਹਿੰਗੇ ਪਾਏ ਸੀ, ਪਰਸ ਵੀ ਬਹੁਤ ਮਹਿੰਗਾ ਜਿਹਾ ਸੀ। ਆਉਂਦੇ ਹੀ ਮੇਰੇ ਲਈ ਬਹੁਤ ਸਾਰਾ ਸਮਾਨ ਲੈ ਕੇ ਆਈ। ਉਹਦੀਆਂ ਗੱਲਾਂ ਤੋਂ ਪਤਾ ਲੱਗਦਾ ਸੀ ਕਿ ਉਹ ਇੱਦਾਂ ਦਾ ਕੰਮ ਕਰਦੀ ਸੀ ਜਿਹਦੇ ਨਾਲ ਉਹਦੀ ਗਰੀਬੀ ਕੁਝ ਮਹੀਨਿਆਂ ਵਿੱਚ ਹੀ ਖਤਮ ਹੋ ਗਈ। ਉਹ ਕਹਿਣ ਲੱਗੀ, ਮੈਂ ਵੀ ਆਪਣਾ ਛੋਟਾ ਜਿਹਾ ਘਰ ਖਰੀਦ ਲਿਆ ਹੈ, ਮੈਂ ਵੀ ਕੁਝ ਮਹੀਨਿਆਂ ਵਿੱਚ ਬਸ ਉੱਥੇ ਹੀ ਸ਼ਿਫਟ ਹੋ ਜਾਊਂਗੀ। ਮੈਂ ਉਹਨੂੰ ਪੁੱਛਿਆ, ਤੂੰ ਇੱਦਾਂ ਕਿਹੜਾ ਕੰਮ ਕਰਦੀ ਹੈ ਕਿ ਕੁਝ ਮਹੀਨਿਆਂ ਵਿੱਚ ਹੀ ਤੇਰੀ ਜ਼ਿੰਦਗੀ ਬਦਲ ਗਈ? ਕਹਿਣ ਲੱਗੀ, ਤੂੰ ਵੀ ਆਪਣੀ ਕਿਸਮਤ ਬਦਲ ਸਕਦੀ ਹੈ। ਮੈਂ ਉਹਨੂੰ ਪੁੱਛਿਆ ਕਿ ਦੱਸ ਮੈਨੂੰ ਕੀ ਕਰਨਾ ਪਵੇਗਾ? ਉਹ ਕਹਿਣ ਲੱਗੀ ਕਿ ਜਿਸ ਬੌਸ ਦੇ ਲਈ ਮੈਂ ਕੰਮ ਕਰਦੀ ਹਾਂ, ਉਹ ਵੀ ਸੋਨਾ ਸਮਗਲਿੰਗ ਕਰਦੇ ਆ। ਬਸ ਸਾਨੂੰ ਜ਼ਿਆਦਾ ਕੁਝ ਨਹੀਂ ਕਰਨਾ ਹੁੰਦਾ, ਦੁਬਈ ਉਹਨਾਂ ਦਾ ਸਮਾਨ ਲੈ ਕੇ ਜਾਣਾ ਹੁੰਦਾ, ਸਾਰਾ ਖਰਚ ਉਹੀ ਕਰਦੇ। ਬਸ ਦੁਬਈ ਤੋਂ ਵਾਪਸ ਆਉਂਦੇ ਹੀ ਸੋਨੇ ਦੀਆਂ ਚੀਜ਼ਾਂ ਪਾਉਣੀਆਂ ਹੁੰਦੀਆਂ ਹਨ, ਅੰਗੂਠੀਆਂ, ਚੂੜੀਆਂ, ਚੈਨ, ਸਾਰਾ ਕੁਝ ਪਾ ਕੇ ਇੱਥੇ ਆ ਕੇ ਲਾਹ ਕੇ ਉਹਨੂੰ ਦੇਣਾ ਹੁੰਦਾ ਹੈ। ਅਸੀਂ ਉਹਨਾਂ ਦਾ ਸਮਾਨ ਲਿਆਉਂਦੇ ਹਾਂ, ਉਹ ਸਾਰੇ ਦਾ ਸਾਰਾ ਉਹਨਾਂ ਦਾ ਹੀ ਹੁੰਦਾ ਹੈ, ਸਾਡਾ ਕੁਝ ਨਹੀਂ ਹੁੰਦਾ। ਬਸ ਸਾਨੂੰ ਦੁਬਈ ਜਾਣਾ ਪੈਂਦਾ ਹੈ, ਹੋਟਲ ਵਿੱਚ ਸਾਡਾ ਕਮਰਾ ਬੁੱਕ ਕੀਤਾ ਹੁੰਦਾ ਹੈ। ਦੋ ਦਿਨ ਘੁੰਮ ਫਿਰ ਕੇ, ਖਾ ਪੀ ਕੇ ਐਸ਼ ਕਰੋ ਤੇ ਫਿਰ ਇੰਡੀਆ ਵਾਪਸ ਆ ਜਾਓ। ਆਉਂਦੇ ਹੋਏ ਉਹਨਾਂ ਲਈ ਸੋਨਾ ਲੈ ਆਓ, ਉਹ ਬਹੁਤ ਪੈਸੇ ਦਿੰਦੇ ਆ, ਦੋ ਤਿੰਨ ਲੱਖ ਰੁਪਏ ਤੇ ਕਦੀ ਦਸ ਲੱਖ ਰੁਪਏ ਵੀ ਦਿੰਦੇ ਆ। ਉਹਨਾਂ ਦੀਆਂ ਗੱਲਾਂ ਸੁਣ ਕੇ ਮੈਂ ਹੈਰਾਨ ਰਹਿ ਗਈ। ਮੈਂ ਕਿਹਾ, ਅਸਮਾਨ ਵਿੱਚ ਕੀ ਹੁੰਦਾ ਹੈ ਜੋ ਦਸ ਲੱਖ ਰੁਪਇਆ ਦਿੰਦਾ ਹੈ? ਉਹ ਕਹਿਣ ਲੱਗੀ, ਇਹ ਤਾਂ ਮੈਨੂੰ ਵੀ ਨਹੀਂ ਪਤਾ, ਮੈਨੂੰ ਤਾਂ ਬਸ ਪੈਸਿਆਂ ਦੀ ਲੋੜ ਸੀ, ਇਸ ਲਈ ਮੈਂ ਕੰਮ ਸ਼ੁਰੂ ਕਰ ਦਿੱਤਾ। ਨੌ ਮਹੀਨਿਆਂ ਦੇ ਵਿੱਚ ਮੈਂ ਸਭ ਕੁਝ ਖਰੀਦ ਲਿਆ। ਮੇਰੇ ਘਰ ਵਿੱਚ ਏਸੀ ਆ, ਇਨਵੇਟਰ ਹੈ, ਸਭ ਕੁਝ ਆ। ਹੁਣ ਤਾਂ ਮੈਂ ਆਪਣਾ ਘਰ ਵੀ ਖਰੀਦ ਲਿਆ। ਇੱਕ ਬਹੁਤ ਵਧੀਆ ਮੈਂ ਜ਼ਿੰਦਗੀ ਜੀ ਰਹੀ ਹਾਂ। ਮੈਂ ਉਹਦੀਆਂ ਗੱਲਾਂ ਸੁਣ ਕੇ ਸੋਚ ਲਿਆ ਸੀ ਕਿ ਮੈਂ ਵੀ ਆਪਣੇ ਹਾਲਾਤ ਬਦਲ ਲਵਾਂਗੀ, ਮੈਂ ਵੀ ਇਹ ਰਿਸਕ ਜ਼ਰੂਰ ਲਵਾਂਗੀ। ਬਸ ਇੱਕ ਸਾਲ ਦੀ ਮਿਹਨਤ ਹੈ, ਜੇ ਇੱਕ ਸਾਲ ਵਿੱਚ ਮੈਂ ਇੰਨੇ ਪੈਸੇ ਕਮਾ ਕਮਾ ਲਏ ਤਾਂ ਮੈਂ ਵੀ ਪੈਸੇ ਜੋੜ ਕੇ ਇਹ ਕੰਮ ਛੱਡ ਦਿਉਂਗੀ। ਮੈਂ ਕਿਹੜਾ ਸਾਰੀ ਜ਼ਿੰਦਗੀ ਇਹ ਕੰਮ ਕਰਨਾ ਪੈਣਾ ਸੀ। ਪਰ ਰਾਤ ਨੂੰ ਜਦੋਂ ਇਹ ਗੱਲ ਮੈਂ ਦੀਪ ਨੂੰ ਕਹੀ ਤਾਂ ਉਹ ਮੈਨੂੰ ਘੂਰ ਕੇ ਦੇਖਣ ਲੱਗ ਪਿਆ ਤੇ ਕਹਿਣ ਲੱਗਿਆ, ਤੂੰ ਪਾਗਲ ਹੋ ਗਈ ਆਂ? ਤੈਨੂੰ ਨਹੀਂ ਪਤਾ ਇਸ ਕੰਮ ਵਿੱਚ ਕਿੰਨਾ ਖਤਰਾ ਹੁੰਦਾ ਹੈ, ਗੈਰ ਕਾਨੂੰਨੀ ਸਮਾਨ ਭੇਜਿਆ ਜਾਂਦਾ ਹੈ। ਇਹ ਕੰਮ ਨਹੀਂ ਕਰ ਸਕਦੀ ਤੇ ਨਾ ਹੀ ਮੈਂ ਤੈਨੂੰ ਕਰਨ ਦੇਵਾਂਗਾ। ਮੈਂ ਕਿਹਾ, ਦੀਪ ਪਲੀਜ਼ ਮੈਨੂੰ ਸਮਝਣ ਦੀ ਕੋਸ਼ਿਸ਼ ਕਰੋ, ਉਹਨਾਂ ਲੋਕਾਂ ਦੇ ਹੱਥ ਬਹੁਤ ਲੰਮੇ ਹੁੰਦੇ ਆ, ਤੁਸੀਂ ਨਹੀਂ ਸਮਝਦੇ, ਇਹ ਤਾਂ ਕਸਟਮਰ ਆਫਿਸਰ ਵੀ ਅੱਧਾ ਸਮਾਨ ਲੈ ਕੇ ਆਉਣ ਨੂੰ ਦਿੰਦੇ ਹਨ। ਇਹਨਾਂ ਲੋਕਾਂ ਦੀ ਬਹੁਤ ਵੱਡੀ ਸੈਟਿੰਗ ਹੁੰਦੀ ਹੈ। ਜਦੋਂ ਮੇਰੀ ਸਹੇਲੀ ਹੀ ਨਹੀਂ ਫੜੀ ਗਈ, ਫਿਰ ਅਸੀਂ ਕਿੱਦਾਂ ਫੜੇ ਜਾਵਾਂਗੇ? ਮੈਨੂੰ ਨਹੀਂ ਪਤਾ। ਦੇਖੋ, ਮੈਂ ਇੱਦਾਂ ਦੀ ਜ਼ਿੰਦਗੀ ਨਹੀਂ ਗੁਜ਼ਾਰਨੀ। ਤੈਨੂੰ ਪਤਾ ਹੈ ਨਾ ਕਿ ਤੇਰੇ ਨਾਲ ਮੇਰਾ ਵਿਆਹ ਵੀ ਧੋਖੇ ਨਾਲ ਹੀ ਹੋਇਆ, ਨਹੀਂ ਤਾਂ ਮੈਂ ਜਿੰਨੀ ਸੋਹਣੀ ਸੀ, ਗੀਤਾ ਦੀ ਪਾਰਟੀ 'ਤੇ ਬਹੁਤ ਸਾਰੇ ਮੁੰਡੇ ਮੇਰੇ ਹੁਸਨ ਦੇ ਦੀਵਾਨੇ ਸੀ। ਜੋ ਮੈਂ ਤੇਰੇ ਨਾਲ ਵਿਆਹ ਹੀ ਨਾ ਹੁੰਦੀ ਤਾਂ ਪੱਕਾ ਮੈਂ ਕਿਸੇ ਅਮੀਰ ਘਰ ਦੇ ਮੁੰਡੇ ਨਾਲ ਵਿਆਹ ਕਰਾਉਣਾ ਸੀ। ਮੇਰੀ ਗੱਲ ਸੁਣ ਕੇ ਉਹ ਮੈਨੂੰ ਘੂਰ ਕੇ ਦੇਖਣ ਲੱਗਾ ਤੇ ਕਹਿਣ ਲੱਗਾ, ਮੈਂ ਤੈਨੂੰ ਪਿਆਰ ਕੀਤਾ ਹੈ ਤੇ ਤੂੰ ਤੇਰੇ ਤੋਂ ਇਲਾਵਾ ਮੈਂ ਕਿਸੇ ਬਾਰੇ ਨਹੀਂ ਸੋਚਦਾ, ਤਾਂ ਕੀ ਤੇਰੇ ਮੂੰਹੋਂ ਮੈਂ ਇਹ ਗੱਲ ਨਾ ਸੁਣ ਸਕਾਂ? ਤੇਰੇ ਤੋਂ ਬਿਨਾਂ ਇਸ ਜ਼ਿੰਦਗੀ ਵਿੱਚ ਮੇਰਾ ਕੋਈ ਨਹੀਂ। ਮੇਰਾ ਜੀਅ ਕਰਦਾ ਹੈ ਕਿ ਮੈਂ ਉਸ ਦੀ ਜਾਨ ਕੱਢ ਲਵਾਂ ਜੋ ਵੀ ਤੇਰੀ ਜ਼ਿੰਦਗੀ ਵਿੱਚ ਆਉਣ ਬਾਰੇ ਸੋਚੂਗਾ। ਦੀਪ ਮੈਨੂੰ ਪਿਆਰ ਤਾਂ ਬਹੁਤ ਕਰਦਾ ਸੀ। ਜੇ ਬਾਜ਼ਾਰ ਵਿੱਚ ਕਿਤੇ ਆਉਂਦੇ ਜਾਂਦੇ ਕੋਈ ਲੋਫਰ ਜਿਹਾ ਮੁੰਡਾ ਮੈਨੂੰ ਦੇਖਦਾ ਤਾਂ ਉਹਦੇ ਨਾਲ ਲੜਨ ਲੱਗ ਜਾਂਦਾ ਸੀ। ਉਹਦੀ ਇਸ ਗੱਲ ਨੂੰ ਸੋਚ ਕੇ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਮੈਂ ਉਹਨੂੰ ਦੋਨੇ ਹੱਥ ਫੜ ਲਏ। ਮੈਂ ਉਹਦੀਆਂ ਮਿੰਨਤਾਂ ਕਰਨ ਲੱਗੀ, ਪਲੀਜ਼ ਮੈਨੂੰ ਇਹ ਕੰਮ ਕਰਨ ਦਿਓ, ਬਲਕਿ ਤੂੰ ਵੀ ਮੇਰੇ ਨਾਲ ਇਹੀ ਕੰਮ ਕਰ ਜੋ ਕੰਮ ਕਰਦੇ ਆ। ਉਹਨੂੰ ਦੇ ਤੋਂ ਸਾਨੂੰ ਕੀ ਮਿਲਦਾ ਹੈ? ਕੱਲ੍ਹ ਨੂੰ ਸਾਡਾ ਬੱਚਾ ਹੋ ਜਾਵੇਗਾ, ਉਹਦਾ ਫਿਊਚਰ ਕਿੱਦਾਂ ਦਾ ਹੋਵੇਗਾ? ਦੀਪ ਵੀ ਸੋਚਾਂ ਵਿੱਚ ਪੈ ਗਿਆ। ਬੜੀਆਂ ਮਿੰਨਤਾਂ ਕਰਨ ਤੋਂ ਬਾਅਦ ਉਹ ਮੰਨ ਗਿਆ। ਅਸੀਂ ਦੋਵਾਂ ਨੇ ਉਸ ਬੰਦੇ ਕੋਲ ਜਾ ਕੇ ਗੱਲ ਕੀਤੀ ਜੋ ਦਿਨ ਰਾਤ ਅਮੀਰ ਹੋਣ ਦੇ ਸੁਪਨੇ ਸੱਚ ਕਰਦਾ ਸੀ। ਪਹਿਲੀ ਵਾਰ ਵਿੱਚ ਹੀ ਅਸੀਂ ਉਹਦਾ ਸਮਾਨ ਲੈ ਕੇ ਦੁਬਈ ਜਾ ਰਹੇ ਸੀ। ਮੈਨੂੰ ਡਰ ਜਿਹਾ ਮਹਿਸੂਸ ਹੋ ਰਿਹਾ ਸੀ। ਮੈਨੂੰ ਨਹੀਂ ਪਤਾ ਸੀ ਕਿ ਸਮਾਨ ਕੀ ਹੈ, ਬਸ ਇਹੀ ਪਤਾ ਸੀ ਕਿ ਬਹੁਤ ਕੀਮਤੀ ਚੀਜ਼ ਹੈ। ਜਦੋਂ ਦੁਬਈ ਏਅਰਪੋਰਟ ਤੋਂ ਬਾਹਰ ਨਿਕਲੇ ਤਾਂ ਜਾ ਕੇ ਆਰਾਮ ਜਿਹਾ ਮਹਿਸੂਸ ਹੋਇਆ। ਉੱਥੇ ਪਹਿਲੀ ਹੀ ਗੱਡੀ ਖੜ੍ਹੀ ਸੀ ਜੋ ਸਾਨੂੰ ਲੈਣ ਲਈ ਆਏ ਸੀ। ਉਹਨੇ ਸਾਨੂੰ ਹੋਟਲ ਦੇ ਕਮਰੇ ਵਿੱਚ ਛੱਡ ਦਿੱਤਾ, ਸਮਾਨ ਸਾਡੇ ਕੋਲੋਂ ਲੈ ਗਏ। ਬਦਲੇ ਵਿੱਚ ਸਾਨੂੰ ਕੁਝ ਪੈਸੇ ਦੇ ਗਏ। ਇਹ ਵੀ ਕਿਹਾ ਕਿ ਇੱਥੇ ਅਸੀਂ ਦੋ ਦਿਨ ਤੋਂ ਜ਼ਿਆਦਾ ਘੁੰਮਣ ਫਿਰ ਨਹੀਂ ਸਕਦੇ, ਬਾਕੀ ਪੈਸੇ ਹਿੰਦੁਸਤਾਨ ਜਾਂਦੇ ਹੀ ਮਿਲ ਜਾਣਗੇ। ਹੋਟਲ ਦੇ ਕਮਰੇ ਵਿੱਚ ਆ ਕੇ ਮੈਂ ਸੋਚ ਰਹੀ ਸੀ, ਦੋ ਦਿਨ ਵਿੱਚ ਘੁੰਮ ਫਿਰ ਸਕਦੇ ਹਾਂ ਫਿਰ, ਪਰ ਦੀਪ ਚੁੱਪ ਸੀ। ਮੈਂ ਕਿਹਾ, ਤੁਸੀਂ ਕੀ ਸੋਚ ਰਹੇ ਹੋ? ਕਹਿਣ ਲੱਗਾ, ਮੈਨੂੰ ਇਹ ਸਭ ਕੁਝ ਠੀਕ ਨਹੀਂ ਲੱਗ ਰਿਹਾ, ਪਰ ਸਿਰਫ ਤੇਰੇ ਪਿਆਰ ਵਿੱਚ ਮੈਂ ਸਭ ਕੁਝ ਕਰ ਰਿਹਾ, ਨਹੀਂ ਤਾਂ ਮੈਂ ਆਪਣੀ ਜ਼ਿੰਦਗੀ ਤੋਂ ਬਹੁਤ ਖੁਸ਼ ਸੀ। ਕਾਸ਼ ਤੂੰ ਵੀ ਮੇਰੀ ਤਨਖਾਹ 'ਤੇ ਖੁਸ਼ ਹੁੰਦੀ। ਮੈਂ ਕਿਹਾ ਕਿ ਇੰਨਾ ਜ਼ਿਆਦਾ ਨਾ ਸੋਚੋ, ਅਸੀਂ ਕਿਹੜਾ ਇਹ ਕੰਮ ਪੂਰੀ ਜ਼ਿੰਦਗੀ ਕਰਨਾ ਹੈ। ਆਪਣਾ ਘਰ ਬਣਾ ਲਵਾਂਗੇ, ਥੋੜ੍ਹੇ ਪੈਸੇ ਇਕੱਠੇ ਕਰਕੇ ਇੱਕ ਛੋਟੀ ਜਿਹੀ ਗੱਡੀ ਖਰੀਦਾਂਗੇ, ਬਸ, ਤੇ ਫਿਰ ਅਸੀਂ ਇਹ ਕੰਮ ਛੱਡ ਦੇਵਾਂਗੇ। ਪਰ ਇਹ ਤਾਂ ਇੱਕ ਦਲਦਲ ਸੀ। ਪਹਿਲੇ ਚੱਕਰ ਵਿੱਚ ਹੀ ਸਾਨੂੰ ਪੰਜ ਲੱਖ ਮਿਲ ਗਏ। ਇੰਨੀ ਵੱਡੀ ਰਕਮ ਦੇਖ ਕੇ ਮੈਂ ਤਾਂ ਖੁਸ਼ੀ ਨਾਲ ਪਾਗਲ ਹੋ ਗਈ। ਉਹਨਾਂ ਵਿੱਚੋਂ ਮੈਂ ਪੰਜਾਹ ਹਜ਼ਾਰ ਰੁਪਏ ਲਏ ਤੇ ਮੈਂ ਦੀਪ ਨੂੰ ਕਿਹਾ ਕਿ ਮੈਂ ਬਹੁਤ ਸਾਰੀ ਸ਼ਾਪਿੰਗ ਕਰੂੰਗੀ। ਪਰ ਦੀਪ ਪਤਾ ਨਹੀਂ ਕਿਉਂ ਚੁੱਪ ਸੀ ਤੇ ਕਹਿਣ ਲੱਗਾ ਕਿ ਮੈਨੂੰ ਇਹ ਪੈਸੇ ਜਾਇਜ਼ ਨਹੀਂ ਲੱਗਦੇ, ਪਤਾ ਨਹੀਂ ਉਹ ਆਦਮੀ ਸਾਨੂੰ ਕਿੱਥੇ ਫਸਾ ਦੇਣਗੇ। ਪਰ ਮੈਂ ਤਾਂ ਕੁਝ ਸੁਣਨ ਲਈ ਤਿਆਰ ਨਹੀਂ ਸੀ। ਪੰਜ ਲੱਖ ਰੁਪਏ ਤਾਂ ਮੈਂ ਮਹੀਨੇ ਵਿੱਚ ਹੀ ਉਡਾ ਦਿੰਦੀ ਸੀ। ਮੈਂ ਆਪਣੇ ਕਮਰੇ ਵਿੱਚ ਏ ਸੀ ਲਗਵਾਇਆ, ਐਲ ਸੀ ਡੀ ਲੈ ਕੇ ਆਈ, ਘਰ ਵਿੱਚ ਪਾਣੀ ਦਾ ਪੱਕਾ ਇੰਤਜ਼ਾਮ ਕੀਤਾ ਤਾਂ ਕਿ ਪਾਣੀ ਦੀ ਪਰੇਸ਼ਾਨੀ ਨਾ ਹੋਵੇ। ਬਹੁਤ ਸਾਰੀ ਸ਼ਾਪਿੰਗ ਵੀ ਕੀਤੀ। ਦੀਪ ਨੂੰ ਤਾਂ ਮੈਂ ਇੱਕ ਰੁਪਇਆ ਵੀ ਨਹੀਂ ਦਿੱਤਾ, ਪਰ ਜਦੋਂ ਪੈਸੇ ਖਤਮ ਹੋ ਗਏ ਤਾਂ ਮੈਂ ਦੀਪ ਨੂੰ ਕਿਹਾ, ਚਲੋ ਅਸੀਂ ਇੱਕ ਚੱਕਰ ਹੋਰ ਲਗਾ ਕੇ ਆਉਂਦੇ ਹਾਂ। ਪਰ ਇਸ ਵਾਰ ਉਸ ਬੰਦੇ ਨੂੰ ਮਿਲੇ ਤਾਂ ਉਹ ਕਹਿਣ ਲੱਗਾ ਕਿ ਮੈਂ ਤੁਹਾਡੇ ਕੋਲੋਂ ਇੱਦਾਂ ਦਾ ਕੰਮ ਨਹੀਂ ਕਰਾ ਸਕਦਾ, ਜਦ ਕਿ ਤੁਸੀਂ ਜਦੋਂ ਚਾਹੁੰਦੇ ਹੋ ਉਦੋਂ ਹੀ ਆਉਂਦੇ ਹੋ। ਜੇ ਤੁਸੀਂ ਕੰਮ ਕਰਨਾ ਹੈ ਤਾਂ ਮਹੀਨੇ ਵਿੱਚ ਪੰਦਰਾਂ ਵਾਰ ਆਉਣਾ ਜਾਣਾ ਪਵੇਗਾ। ਇਹ ਸੁਣ ਕੇ ਦੀਪ ਕਹਿਣ ਲੱਗਿਆ ਕਿ ਇੱਦਾਂ ਤਾਂ ਅਸੀਂ ਨਜ਼ਰਾਂ ਵਿੱਚ ਆ ਜਾਵਾਂਗੇ। ਉਹ ਕਹਿਣ ਲੱਗਿਆ, ਕੋਈ ਨਹੀਂ ਪ੍ਰੋਬਲਮ, ਤੁਹਾਨੂੰ ਮੈਂ ਲੋਕਾਂ ਤੋਂ ਬਚਾ ਲਵਾਂਗਾ, ਮੈਂ ਕੋਈ ਕੱਚੀਆਂ ਗੋਲੀਆਂ ਨਹੀਂ ਖੇਡਦਾ। ਉਹ ਬੰਦਾ ਵੀ ਹੱਸ ਕੇ ਗੱਲ ਕਰ ਰਿਹਾ ਸੀ। ਉਹਦੀ ਕੁਰਸੀ ਹਮੇਸ਼ਾ ਕੰਧ ਵੱਲ ਹੀ ਹੁੰਦੀ ਸੀ। ਅਜੇ ਤੱਕ ਅਸੀਂ ਉਸ ਦਾ ਮੂੰਹ ਨਹੀਂ ਦੇਖਿਆ ਸੀ। ਉਹ ਕੰਧ ਵੱਲ ਨੂੰ ਮੂੰਹ ਕਰਕੇ ਸਾਡੇ ਨਾਲ ਗੱਲ ਕਰਦਾ ਸੀ। ਦੀਪ ਕਹਿਣ ਲੱਗਿਆ, ਮੈਨੂੰ ਇਹ ਬੰਦਾ ਕੁਝ ਠੀਕ ਨਹੀਂ ਲੱਗਦਾ, ਮੇਰਾ ਦਿਲ ਕਰਦਾ ਕਿ ਸਾਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਮੈਂ ਕਿਹਾ, ਤੇਰਾ ਦਿਮਾਗ ਪਾਗਲ ਹੋ ਗਿਆ? ਸੋਚ ਜੇ ਅਸੀਂ ਮਹੀਨੇ ਵਿੱਚ ਹਰ ਚੱਕਰ ਦੇ ਸਾਨੂੰ ਲੱਖਾਂ ਰੁਪਏ ਮਿਲਣਗੇ ਤਾਂ ਮਹੀਨੇ ਦੇ ਪੰਦਰਾਂ ਚੱਕਰ ਚੱਕਰ ਮਤਲਬ ਕਿੰਨੇ ਪੈਸੇ ਹੋ ਜਾਣਗੇ। ਦੋ ਤਿੰਨ ਮਹੀਨਿਆਂ ਵਿੱਚ ਹੀ ਅਸੀਂ ਆਪਣਾ ਪੈਸਾ ਜਮ੍ਹਾਂ ਕਰ ਲਵਾਂਗੇ ਤੇ ਸਭ ਕੁਝ ਖਰੀਦ ਲਵਾਂਗੇ ਤੇ ਇਹ ਕੰਮ ਛੱਡ ਦੇਵਾਂਗੇ। ਇਹ ਕਿਹੜਾ ਸਾਰੀ ਜ਼ਿੰਦਗੀ ਲਈ ਹੈ। ਜਿੱਦਾਂ ਵੀ ਕਰਕੇ ਦੀਪ ਨੂੰ ਮੈਂ ਮਨਾ ਲਿਆ। ਇੱਦਾਂ ਹੀ ਹੋਣ ਲੱਗ ਪਿਆ। ਮਹੀਨੇ ਵਿੱਚ ਸਾਡੇ ਕੋਲ ਚੰਗੀ ਰਕਮ ਇਕੱਠੀ ਹੋ ਗਈ। ਦੀਪ ਕਹਿਣ ਲੱਗਿਆ ਕਿ ਬਸ ਬਹੁਤ ਹੋ ਗਿਆ, ਹੁਣ ਮੈਂ ਹੋਰ ਇਹ ਕੰਮ ਨਹੀਂ ਕਰ ਸਕਦਾ। ਮੈਂ ਕਿਹਾ ਕਿ ਦੇਖ, ਇੰਨੇ ਪੈਸੇ ਨਹੀਂ ਹੈ ਕਿ ਅਸੀਂ ਇੱਕ ਵੱਡੀ ਕੋਠੀ ਖਰੀਦ ਸਕੀਏ। ਮੈਨੂੰ ਸਿਰਫ ਦੋ ਮਹੀਨੇ ਦਿਓ, ਮੈਂ ਇੰਨੇ ਪੈਸੇ ਕਮਾ ਲਵਾਂਗੀ ਕਿ ਇੱਕ ਵਧੀਆ ਘਰ ਖਰੀਦ ਲਵਾਂਗੇ ਤੇ ਉਸ ਤੋਂ ਬਾਅਦ ਮੇਰਾ ਵਾਅਦਾ ਕਿ ਤੇਰੇ ਨਾਲ ਮੈਂ ਕਦੇ ਵੀ ਤੈਨੂੰ ਨਹੀਂ ਛੱਡੂੰਗੀ। ਦੀਪ ਦਾ ਪਿਆਰ ਸੀ ਮੇਰੇ ਨਾਲ, ਉਹ ਫਟਾਫਟ ਮੰਨ ਗਿਆ। ਪਰ ਸ਼ਾਇਦ ਸਾਡੀ ਕਿਸਮਤ ਚੰਗੀ ਨਹੀਂ ਸੀ। ਜਿੱਦਾਂ ਹੀ ਮੈਂ ਇੱਕ ਵਾਰ ਦੁਬਈ ਪਹੁੰਚੀ ਤਾਂ ਦੀਪ ਆਪਣੀ ਟਰਾਲੀ ਲੈ ਕੇ ਬਾਹਰ ਨਿਕਲਿਆ ਤਾਂ ਮੈਂ ਬਾਹਰ ਆਉਣ ਸੀ ਤਾਂ ਉਸਦੇ ਬਾਹਰ ਖੜ੍ਹਾ ਮੇਰਾ ਇੰਤਜ਼ਾਰ ਕਰ ਰਿਹਾ ਸੀ। ਜਿੱਦਾਂ ਹੀ ਮੈਂ ਆਪਣੀ ਸਮਾਨ ਦੀ ਟਰਾਲੀ ਵਿੱਚ ਰੱਖਿਆ ਤਾਂ ਬਾਹਰ ਆਉਣ ਲੱਗੀ ਤਾਂ ਕਸਟਮਸ ਅਫਸਰ ਨੇ ਰੋਕ ਲਿਆ ਤੇ ਕਹਿਣ ਲੱਗਿਆ, ਮੈਂ ਤੁਹਾਡੇ ਸਮਾਨ ਦੀ ਤਲਾਸ਼ੀ ਕਰਨੀ ਹੈ। ਇਹ ਸੁਣ ਕੇ ਤਾਂ ਮੇਰਾ ਦਿਲ ਕੰਬ ਗਿਆ। ਦੀਪ ਬਾਹਰ ਖੜ੍ਹਾ ਮੈਨੂੰ ਦੇਖ ਰਿਹਾ ਸੀ। ਉਹਨੂੰ ਅੰਦਰ ਆਉਣ ਦਾ ਇਸ਼ਾਰਾ ਕੀਤਾ। ਬਾਹਰ ਖੜ੍ਹੀ ਗੱਡੀ ਵਾਲੇ ਨੇ ਦੀਪ ਕੋਲੋਂ ਸਮਾਨ ਫੜ ਲਿਆ ਸੀ। ਦੀਪ ਫਟਾਫਟ ਅੰਦਰ ਆ ਗਿਆ ਤੇ ਕਹਿਣ ਲੱਗਿਆ ਕਿ ਮੇਰੀ ਵਾਈਫ ਹੈ, ਕੀ ਹੋਇਆ? ਅਫਸਰ ਕਹਿਣ ਲੱਗਿਆ ਕਿ ਅਸੀਂ ਤੁਹਾਡਾ ਸਮਾਨ ਚੈੱਕ ਕਰਨਾ ਹੈ। ਜਿੱਦਾਂ ਹੀ ਉਹਨਾਂ ਨੇ ਸਮਾਨ ਚੈੱਕ ਕੀਤਾ, ਉਹਦੇ ਵਿੱਚ ਬਹੁਤ ਸਾਰੀ ਹੀਰੋਇਨ ਨਿਕਲੀ। ਇਹ ਦੇਖ ਕੇ ਤਾਂ ਮੇਰਾ ਰੰਗ ਉੱਡ ਗਿਆ ਸੀ। ਦਲੀਪ ਦੀ ਹਾਲਤ ਵੀ ਬਹੁਤ ਖਰਾਬ ਹੋ ਗਈ ਸੀ। ਅਫਸਰ ਕਹਿਣ ਲੱਗਿਆ ਕਿ ਤੁਸੀਂ ਗੈਰ ਕਾਨੂੰਨੀ ਕੰਮ ਕਰ ਰਹੇ ਹੋ, ਇਸ ਲਈ ਤੁਹਾਨੂੰ ਕਾਨੂੰਨ ਦੇ ਹਿਸਾਬ ਨਾਲ ਦਸ ਸਾਲ ਦੀ ਕੈਦ ਹੋਵੇਗੀ। ਇਹ ਸੁਣ ਕੇ ਤਾਂ ਮੇਰੇ ਸਾਹ ਉੱਥੇ ਹੀ ਰੁਕ ਗਏ। ਦੀਪ ਕਹਿਣ ਲੱਗਿਆ, ਸਾਨੂੰ ਨਹੀਂ ਪਤਾ ਇਹ ਸਾਡੇ ਨਾਲ ਕਿਹੜਾ ਖੇਡ ਖੇਡ ਰਹੇ ਆ, ਇਹ ਸਾਰਾ ਸਮਾਨ ਸਾਡਾ ਨਹੀਂ ਹੈ। ਪਰ ਉਹ ਤਾਂ ਕੁਝ ਵੀ ਸੁਣਨ ਨੂੰ ਤਿਆਰ ਨਹੀਂ ਸੀ। ਸਾਨੂੰ ਦੋਵਾਂ ਨੂੰ ਇੱਕ ਕਮਰੇ ਵਿੱਚ ਲੈ ਗਏ ਤੇ ਕਹਿਣ ਲੱਗੇ, ਤੁਸੀਂ ਕੀ ਚਾਹੁੰਦੇ ਹੋ? ਮੈਂ ਤੁਹਾਨੂੰ ਚੁੱਪ ਕਰਕੇ ਜਾਣ ਦੇਵਾਂਗਾ, ਤੁਸੀਂ ਮੇਰੀ ਇੱਕ ਗੱਲ ਮੰਨ ਲਓ। ਮੈਂ ਕਿਹਾ, ਤੁਸੀਂ ਦੱਸੋ ਕੀ ਕਰਨਾ? ਅਫਸਰ ਦੀਪ ਨੂੰ ਕਹਿਣ ਲੱਗਿਆ ਕਿ ਤੇਰੀ ਘਰਵਾਲੀ ਬਹੁਤ ਸੋਹਣੀ ਹੈ, ਉਹਨੂੰ ਇੱਕ ਰਾਤ ਲਈ ਮੇਰੇ ਕਮਰੇ ਵਿੱਚ ਭੇਜ ਦੇ। ਇਹੀ ਕਹਿਣਾ ਸੀ ਕਿ ਦੀਪ ਨੇ ਅਫਸਰ ਨੂੰ ਗਲ ਤੋਂ ਫੜ ਲਿਆ ਤੇ ਕਹਿਣ ਲੱਗਿਆ, ਤੂੰ ਕੌਣ ਹੁੰਦਾ ਮੇਰੀ ਘਰਵਾਲੀ ਨੂੰ ਏਦਾਂ ਬਾਰੇ ਕੁਝ ਕਹਿਣ ਵਾਲਾ? ਅਸੀਂ ਜੁਰਮ ਕੀਤਾ ਹੈ, ਠੀਕ ਹੈ, ਜੋ ਕੁਝ ਕਰਨਾ ਹੈ ਮੇਰੇ ਨਾਲ ਕਰੋ। ਖਬਰਦਾਰ ਜੇ ਤੁਸੀਂ ਮੇਰੀ ਘਰਵਾਲੀ ਦੇ ਨਾਮ ਵੀ ਆਪਣੀ ਜ਼ਬਾਨ ਤੇ ਲਿਆ। ਦੀਪ ਗੁੱਸੇ ਨਾਲ ਅਫਸਰ ਨਾਲ ਗੱਲ ਕਰ ਰਿਹਾ ਸੀ। ਉਹ ਕਹਿਣ ਲੱਗਾ, ਦੇਖ ਹੁਣ ਮੈਂ ਤੇਰੇ ਨਾਲ ਕੀ ਕਰਦਾ, ਤੂੰ ਮੈਨੂੰ ਗਲ ਤੋਂ ਫੜ ਕੇ ਚੰਗਾ ਨਹੀਂ ਕੀਤਾ। ਉਹਨੇ ਫਟਾਫਟ ਪੁਲਿਸ ਨੂੰ ਫੋਨ ਕੀਤਾ, ਪੁਲਿਸ ਸਾਨੂੰ ਫੜ ਕੇ ਲੈ ਗਈ। ਮੈਂ ਆਪਣੀ ਸਹੇਲੀ ਨੂੰ ਫੋਨ ਕੀਤਾ ਤਾਂ ਉਹ ਆਪਣੇ ਬੌਸ ਨੂੰ ਕਿਹਾ ਕਿ ਸਾਡੀ ਜਾਨ ਛੁਡਾ ਦੇਵੇ, ਪਰ ਕੋਈ ਵੀ ਸਾਡੀ ਮਦਦ ਲਈ ਨਹੀਂ ਆਇਆ। ਮੈਨੂੰ ਇੱਕ ਜੇਲ੍ਹ ਵਿੱਚ ਬੰਦ ਕਰ ਦਿੱਤਾ। ਰਾਤ ਦੇ ਸਮੇਂ ਇੱਕ ਜੇਲਰ ਔਰਤ ਮੈਨੂੰ ਜੇਲ੍ਹ ਵਿੱਚੋਂ ਕੱਢ ਕੇ ਆਫਿਸ ਦੇ ਕਮਰੇ ਵਿੱਚ ਲੈ ਗਈ। ਮੇਰੇ ਦੋਨੇ ਹੱਥ ਪਿੱਛੇ ਨੂੰ ਬੰਨ੍ਹੇ ਹੋਏ ਸੀ। ਉਹ ਕਮਰੇ ਵਿੱਚ ਤਿੰਨ ਅਫਸਰ ਸੀ ਤੇ ਨਾਲ ਹੀ ਉਹ ਅਫਸਰ ਵੀ ਸੀ ਜਿਹਨੂੰ ਦੀਪ ਨੇ ਗਲ ਤੋਂ ਫੜਿਆ ਹੋਇਆ ਸੀ। ਉਹਨੂੰ ਦੇਖ ਕੇ ਤਾਂ ਮੇਰੀ ਜਾਨ ਹੀ ਨਿਕਲ ਗਈ। ਉਹ ਆਪਸ ਵਿੱਚ ਅਰਬੀ ਭਾਸ਼ਾ ਵਿੱਚ ਗੱਲ ਕਰਦੇ ਸੀ, ਜੋ ਮੇਰੀ ਸਮਝ ਤੋਂ ਬਾਹਰ ਸੀ। ਫਿਰ ਉਹ ਜੇਲਰ ਮੈਨੂੰ ਕਹਿਣ ਲੱਗਿਆ, ਤੂੰ ਜਾ, ਉਹ ਔਰਤ ਉੱਥੋਂ ਚਲੀ ਗਈ। ਚਾਰਾਂ ਨੇ ਮੇਰੇ ਨਾਲ ਬੜੀ ਦਰਿੰਦਗੀ ਕੀਤੀ। ਮੇਰੀ ਹਾਲਾਤ ਇਹੋ ਸੀ ਕਿ ਮੈਂ ਪਾਗਲ ਜਿਹੀ ਹੋ ਗਈ। ਮੇਰਾ ਜੀਅ ਕਰਦਾ ਸੀ ਕਿ ਮੈਂ ਆਪਣੇ ਆਪ ਨੂੰ ਮਾਰ ਦੇਵਾਂ। ਉਹ ਫਿਰ ਕਹਿਣ ਲੱਗਿਆ ਕਿ ਮੈਂ ਤੈਨੂੰ ਇੱਕ ਮਹੀਨੇ ਤੋਂ ਦੇਖ ਰਿਹਾ ਹਾਂ, ਤੇਰੇ ਬੌਸ ਨੇ ਸਾਡੇ ਨਾਲ ਸੈਟਿੰਗ ਕੀਤੀ ਹੋਈ ਸੀ, ਪਰ ਤੂੰ ਮੇਰੀ ਨੀਅਤ ਤੈਨੂੰ ਦੇਖ ਕੇ ਖਰਾਬ ਹੋ ਗਈ। ਇਸ ਲਈ ਮੈਂ ਤੇਰੇ ਬੌਸ ਨੂੰ ਕਹਿ ਦਿੱਤਾ ਸੀ ਕਿ ਇਸ ਕੁੜੀ ਦੇ ਨਾਲ ਮੈਂ ਕੁਝ ਵਕਤ ਗੁਜ਼ਾਰਨਾ ਹੈ। ਜੇ ਤੇਰਾ ਘਰ ਵਾਲਾ ਉਸ ਦਿਨ ਮੈਨੂੰ ਗਲੇ ਤੋਂ ਨਾ ਫੜਦਾ ਤਾਂ ਗੱਲ ਸਿਰਫ ਮੇਰੇ ਤੇ ਤੇਰੇ ਵਿੱਚ ਹੀ ਖਤਮ ਹੋ ਜਾਂਦੀ, ਪਰ ਤੇਰੇ ਘਰ ਵਾਲੇ ਨੇ ਮੈਨੂੰ ਗਲ ਤੋਂ ਫੜ ਕੇ ਚੰਗਾ ਨਹੀਂ ਕੀਤਾ। ਤੈਨੂੰ ਪਤਾ ਹੈ ਨਾ ਕਿ ਜਿਸ ਕਮਰੇ ਵਿੱਚ ਅਸੀਂ ਤੇਰੇ ਨਾਲ ਸਭ ਕੁਝ ਕੀਤਾ ਹੈ, ਉਹਦੇ ਵਿੱਚ ਇੱਕ ਕੈਮਰਾ ਲੱਗਿਆ ਹੋਇਆ, ਉਹ ਵੀਡੀਓ ਤੇਰੇ ਘਰ ਵਾਲੇ ਨੂੰ ਦਿਖਾਈ ਜਾਵੇਗੀ। ਇਹ ਸੁਣ ਕੇ ਮੈਨੂੰ ਲੱਗਿਆ ਕਿ ਮੈਂ ਹੁਣ ਜਿਉਂਦੀ ਨਹੀਂ ਰਹਿ ਸਕਦੀ। ਦੀਪ ਮੈਨੂੰ ਬਹੁਤ ਪਿਆਰ ਕਰਦਾ ਸੀ। ਉਹਨੇ ਕਿੱਦਾਂ ਇਹ ਸਭ ਦੇਖਿਆ, ਕਿੱਦਾਂ ਬਰਦਾਸ਼ਤ ਕੀਤਾ ਕਿ ਮੇਰੀ ਜ਼ਬਾਨ ਤੋਂ ਕਿਸੇ ਗੈਰ ਬਾਰੇ ਸੁਣਨਾ ਨਹੀਂ ਪਸੰਦ ਕਰਦਾ ਸੀ। ਮੇਰੇ ਲਾਲਚ ਨੇ ਮੈਨੂੰ ਇਹ ਦਿਨ ਦਿਖਾ ਦਿੱਤੇ ਸੀ। ਅਗਲੇ ਹੀ ਦਿਨ ਉਹਨਾਂ ਨੇ ਸਾਨੂੰ ਦੋਵਾਂ ਨੂੰ ਛੱਡ ਦਿੱਤਾ। ਦੀਪ ਚੁੱਪ ਸੀ, ਮੈਂ ਰੋ ਰਹੀ ਸੀ। ਜਦੋਂ ਅਸੀਂ ਵਾਪਸ ਇੰਡੀਆ ਆਏ ਤਾਂ ਘਰ ਆ ਕੇ ਦੀਪ ਕੋਲੋਂ ਮਾਫ਼ੀ ਮੰਗ ਲਈ, ਪਰ ਉਹ ਚੁੱਪ ਸੀ। ਇੱਕ ਸ਼ਬਦ ਵੀ ਉਹਨੇ ਮੈਨੂੰ ਨਹੀਂ ਕਿਹਾ। ਮੇਰਾ ਹੱਥ ਫੜ ਕੇ ਮੈਨੂੰ ਕਮਰੇ ਤੋਂ ਬਾਹਰ ਕੱਢ ਦਿੱਤਾ ਤੇ ਕਮਰਾ ਬੰਦ ਕਰ ਲਿਆ। ਮੈਂ ਦਰਵਾਜ਼ਾ ਖੜਕਾਉਣ ਲੱਗ ਪਈ ਤੇ ਕਹਿ ਰਹੀ ਸੀ ਕਿ ਦਰਵਾਜ਼ਾ ਖੋਲ੍ਹੋ, ਮੈਂ ਕਦੇ ਵੀ ਉਹਦੀ ਗੱਲ ਤੋਂ ਇਨਕਾਰ ਨਹੀਂ ਕਰੂੰਗੀ। ਪਰ ਉਹਨੇ ਦਰਵਾਜ਼ਾ ਬੰਦ ਕਰ ਦਿੱਤਾ ਤੇ ਖੋਲ੍ਹਿਆ ਨਹੀਂ। ਮੇਰੀ ਸੱਸ ਵੀ ਆ ਗਈ, ਉਹ ਵੀ ਦਰਵਾਜ਼ਾ ਖੜਕਾਉਣ ਲੱਗ ਪਈ, ਪਰ ਦਰਵਾਜ਼ਾ ਨਹੀਂ ਖੁੱਲ੍ਹ ਰਿਹਾ। ਮੁਹੱਲੇ ਦੇ ਕੁਝ ਮੁੰਡੇ ਵੀ ਆ ਗਏ, ਉਹਨਾਂ ਨੇ ਦਰਵਾਜ਼ੇ ਨੂੰ ਧੱਕਾ ਦਿੱਤਾ। ਜਿੱਦਾਂ ਹੀ ਇਹ ਦਰਵਾਜ਼ਾ ਖੁੱਲ੍ਹਿਆ ਤਾਂ ਸਾਹਮਣੇ ਦੇਖ ਕੇ ਮੈਂ ਪਾਗਲ ਹੋ ਗਈ। ਦੀਪ ਪੱਖੇ ਨਾਲ ਲਟਕ ਕੇ ਖੁਦਕੁਸ਼ੀ ਕਰ ਚੁੱਕਿਆ ਸੀ। ਮੇਰੇ ਖਾਤੇ ਵਿੱਚ ਉਦੋਂ ਅਠਾਨਵੇਂ ਲੱਖ ਰੁਪਏ ਸੀ। ਮੇਰੇ ਕਮਰੇ ਵਿੱਚ ਹਰ ਸੁਵਿਧਾ ਸੀ। ਜਿਸ ਘਰ ਵਿੱਚ ਮੈਂ ਰਹਿ ਰਹੀ ਸੀ, ਉਹਦੇ ਵਿੱਚ ਸਭ ਕੁਝ ਸੀ, ਫਿਰ ਵੀ ਮੈਨੂੰ ਖਾਲੀ ਜਿਹਾ ਲੱਗ ਰਿਹਾ ਸੀ। ਮੇਰੇ ਲਾਲਚ ਨੇ ਮੇਰੇ ਦੀਪ ਦੀ ਜਾਨ ਲੈ ਲਈ। ਮੈਂ ਫੁੱਟ-ਫੁੱਟ ਕੇ ਰੋ ਰਹੀ ਸੀ। ਮੈਨੂੰ ਆਪਣੀਆਂ ਕੰਧਾਂ ਵਿੱਚ ਸਿਰ ਮਾਰ ਰਹੀ ਸੀ। ਮੈਨੂੰ ਕੁਝ ਨਹੀਂ ਹੋਣਾ ਚਾਹੀਦਾ ਸੀ। ਰੱਬ ਦੇ ਲਈ ਦੀਪ ਨੂੰ ਵਾਪਸ ਆ ਜਾ। ਮੈਂ ਇਹ ਸਾਰੇ ਪੈਸੇ ਵਾਪਸ ਕਰ ਦਊਂਗੀ, ਤੇਰੇ ਨਾਲ ਗਰੀਬੀ ਦੀ ਜ਼ਿੰਦਗੀ ਜੀ ਲਵਾਂਗੀ, ਪਰ ਤੂੰ ਮੈਨੂੰ ਛੱਡ ਕੇ ਨਾ ਜਾ। ਤੇ ਮੈਨੂੰ ਛੱਡ ਕੇ ਕਿੱਦਾਂ ਜਾ ਸਕਦਾ? ਪਰ ਉਹ ਨਹੀਂ ਉੱਠਿਆ ਤੇ ਮੈਨੂੰ ਛੱਡ ਕੇ ਚਲਾ ਗਿਆ। ਮੈਨੂੰ ਇਹਨਾਂ ਪੈਸਿਆਂ ਤੋਂ ਨਫ਼ਰਤ ਹੋਣ ਲੱਗ ਪਈ ਸੀ। ਮੈਂ ਪਾਗਲ ਹੋ ਗਈ ਸੀ। ਮੈਂ ਆਪਣੇ ਆਪ ਨੂੰ ਮਾਰਨ ਲੱਗ ਪਈ ਸੀ। ਕਦੇ ਆਪਣੇ ਵਾਲ ਖਿੱਚਦੀ ਤੇ ਆਪਣੇ ਆਪ ਨੂੰ ਕਮਰੇ ਵਿੱਚ ਬੰਦ ਕਰ ਲਿਆ। ਮੈਂ ਹਰ ਵਕਤ ਰੋਂਦੀ ਰਹਿੰਦੀ ਸੀ, ਆਪਣੇ ਦੀਪ ਨੂੰ ਯਾਦ ਕਰਦੀ ਰਹਿੰਦੀ ਸੀ, ਉਹਦੀਆਂ ਗੱਲਾਂ ਯਾਦ ਕਰਦੀ ਸੀ। ਬਸ ਮੇਰੀ ਇੱਕ ਗਲਤੀ, ਮੈਨੂੰ ਮਾਫ਼ ਕਰ ਦੇ ਤੇ ਵਾਪਸ ਆ ਜਾਓ। ਮੈਂ ਤੇਰੀ ਸਾਰੀ ਜ਼ਿੰਦਗੀ ਸਾਰੀਆਂ ਗੱਲਾਂ ਮੰਨੂਗੀ, ਤੇਰੇ ਨਾਲ ਗਰੀਬੀ ਦੇ ਦਿਨ ਵੀ ਗੁਜ਼ਾਰ ਲਊਂਗੀ। ਪਰ ਉਹ ਵਾਪਸ ਨਹੀਂ ਆਇਆ। ਪਰ ਮੈਨੂੰ ਹਲੇ ਵੀ ਦੀਪ ਦੇ ਵਾਪਸ ਆਉਣ ਦਾ ਇੰਤਜ਼ਾਰ ਸੀ, ਪਤਾ ਨਹੀਂ ਕਿਉਂ। ਹਾਲਾਂਕਿ ਮੈਂ ਜਾਣਦੀ ਸੀ ਕਿ ਉਹ ਕਦੇ ਵੀ ਵਾਪਸ ਨਹੀਂ ਆਵੇਗਾ। ਇਹ ਲਾਲਚ ਮਨੁੱਖ ਨੂੰ ਅੰਨ੍ਹਾ ਕਰ ਦਿੰਦਾ ਹੈ, ਇਹੀ ਕੁਝ ਮੇਰੇ ਨਾਲ ਹੋਇਆ। ਹਾਂਜੀ, ਕਿਵੇਂ ਕਹਾਣੀ ਲੱਗੀ? ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰੋ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਨੂੰ ਕਰੋ ਆਲ ਤੇ ਪ੍ਰੈਸ।